ਮੈਂ ਪਿਛਲੇ ਕਾਫੀ ਟਾਈਮ ਤੋਂ ਇਸ ਚੀਜ਼ ਬਾਰੇ ਸੋਚ ਰਿਹਾ ਸੀਗਾ ਕਿ ਮੈਂ ਇਲੈਕਸ਼ਨ ਲੜਾਂ। ਮੈਂ ਇਸ ਵਾਰ ਫ਼ਰੀਦਕੋਟ ਹਲਕੇ ਤੋਂ MP ਦੇ ਇਲੈਕਸ਼ਨਾਂ ਵਾਸਤੇ ਆਪਣਾ ਨੋਮੀਨੇਸ਼ਨ ਪਰਚਾ ਉੱਥੇ ਐਪਲੀਕੇਸ਼ਨ ਦੇ ਕੇ ਫੜ ਕੇ ਲੈ ਕੇ ਆਇਆ ਸੀ ਡਿਪਟੀ ਕਮਿਸ਼ਨਰ ਦੇ ਆਫਿਸ 'ਚੋਂ।
ਜੀ। ਜੀ।
ਉਸ ਤੋਂ ਬਾਅਦ ਮੈਂ ਉਹਨੂੰ ਭਰਨ ਵਾਸਤੇ ਆਪਣੇ ਪਿੰਡ ਦੇ 12-13 ਬੰਦੇ ਜਿਹੜੇ ਗਵਾਹ ਤੁਹਾਨੂੰ ਚਾਹੀਦੇ ਹੁੰਦੇ ਆ, ਮੈਂ ਕੱਲ੍ਹ ਉੱਥੇ ਭਰਨ ਵਾਸਤੇ ਗਿਆ ਸੀ।
ਜੀ।
ਉੱਥੋਂ ਦੇ ਕੋਈ ਵੀ ਜਿੰਨੇ ਵੀ ਲਾਇਰ ਸਨ, ਉਹਨਾਂ ਚੋਂ ਇੱਕ ਵੀ ਲਾਇਰ ਇਹ ਗੱਲ ਨਹੀਂ ਕਹਿ ਰਿਹਾ ਸੀ ਕਿ ਮੈਂ ਤੇਰਾ ਭਾਈ ਪਰਚਾ ਭਰ ਕੇ ਉਹ ਜਮ੍ਹਾਂ ਕਰਵਾ ਦੇਣਾ। ਉਹ ਕਹਿੰਦੇ ਅਸੀਂ ਨਹੀਂ ਭਰ ਸਕਦੇ। ਮੇਰੇ ਨਾਲ ਪਿੰਡ ਦੇ ਬੰਦੇ ਗਏ ਸੀ, ਮੈਂ ਖੁਦ ਗਿਆ ਸੀ, ਉਹ ਸਾਰੇ ਇਹ ਚੀਜ਼ ਦੇ ਗਵਾਹ ਨੇ ਕਿ ਅਸੀਂ ਕਿੰਨੇ ਹੀ ਵਕੀਲਾਂ ਕੋਲ ਜਾ ਕੇ ਭਕਾਈ ਕੀਤੀ ਹੈ। ਉਹ ਪਹਿਲਾਂ ਮੈਨੂੰ ਇਹ ਚੀਜ਼ ਪੁੱਛਦੇ ਸਨ ਕਿ ਤੁਸੀਂ ਕਿਸੇ ਰਾਜਨੀਤਿਕ ਪਾਰਟੀ ਤੋਂ? ਜਦੋਂ ਮੈਂ ਕਹਿੰਦਾ ਸੀ ਕਿ ਮੈਂ ਇੱਕ ਆਜ਼ਾਦ ਉਮੀਦਵਾਰ ਹਾਂ, ਤਾਂ ਉਹ ਆਪਣਾ ਪਰਚਾ ਨਹੀਂ ਭਰਦੇ ਸੀ। ਮੈਂ ਬਹੁਤ ਟਾਈਮ ਤੋਂ ਲੈ ਕੇ ਇਹ ਚੀਜ਼ਾਂ ਸੋਚ ਰਿਹਾ ਸੀਗਾ ਕਿ ਲੋਕਾਂ ਦੇ ਇੰਨੇ ਮਾੜੇ ਹਾਲਾਤ ਆ ਗਏ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਪੰਜਾਬ ਦੇ ਨੌਜਵਾਨ ਅੱਜ ਨਸ਼ੇ ਪੱਤੇ ਵੱਲ ਜਾ ਰਹੇ ਆ। ਉਹ ਕਿਉਂ ਜਾ ਰਹੇ ਆ? ਉਹਦੇ ਪਿੱਛੇ ਕਾਰਨ ਇਹ ਹੈ ਕਿ ਸਕਿੱਲ ਡਿਵੈਲਪਮੈਂਟ ਹੈ ਨਹੀਂ। ਪੰਜਾਬ ਸਰਕਾਰ ਬੜੇ ਬੜੇ ਵੱਡੇ ਵਾਅਦੇ ਕਰਦੀਆਂ ਆਈਆਂ ਨੇ। 75 ਸਾਲ ਹੋ ਗਏ, ਅਸੀਂ ਗਲੀਆਂ ਨਾਲੀਆਂ ਸੜਕਾਂ ਚੋਂ ਹੀ ਨਹੀਂ ਨਿਕਲੇ। ਸਾਡੇ ਨੌਜਵਾਨ ਕਿੰਨੇ ਟਾਈਮ ਤੋਂ ਲੈ ਕੇ ਇਹ ਚੀਜ਼ਾਂ ਪਿੱਛੇ ਸੰਘਰਸ਼ ਕਰ ਰਹੇ ਆ, ਕੋਈ ਉਹਨਾਂ ਨੂੰ ਕੋਈ ਚੰਗੇ ਪਾਸੇ ਲਾ ਹੀ ਨਹੀਂ ਰਿਹਾ ਹੈਗਾ। ਕਿਉਂਕਿ ਜੇਕਰ ਅੱਜ ਕੋਈ 500 ਬੱਚਾ ਹੈ ਜਿਹੜਾ ਪਲੱਸ 2 ਕਰ ਰਿਹਾ, ਉਹ 500 ਦੇ ਵਿੱਚੋਂ ਤੁਸੀਂ ਸੋਚੋ ਕਿ 2000 ਬੱਚਾ ਬਾਹਰ ਜਾਣ ਦੀ ਤਿਆਰੀ ਕਰਨ ਲੱਗ ਪਿਆ।
ਜੀ।
3000 ਬੱਚਾ ਇੱਥੇ ਆਪਣੇ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਿਹਾ, 2000 ਬੱਚਾ ਬਾਹਰ ਜਾ ਰਿਹਾ, ਉਹ ਬਾਹਰ ਚਲਿਆ ਗਿਆ 2000।
ਜੀ।
ਜਿਹੜਾ ਇੱਕ ਐਗਜ਼ਾਮ ਦੇ ਵਿੱਚ ਮੁਕਾਬਲਾ ਰਹਿ ਗਿਆ, ਉਹ 3000 ਬੱਚੇ ਦੇ ਵਿੱਚ ਰਹਿ ਗਿਆ।
ਜੀ।
2000 ਬੱਚਾ ਬਾਹਰ ਚਲਾ ਗਿਆ। ਔਰ ਸਰਕਾਰ ਕਹਿੰਦੀ ਹੈ ਕਿ ਅਸੀਂ ਉਹ ਬੱਚਿਆਂ ਨੂੰ ਇੱਥੇ ਨੌਕਰੀਆਂ ਦੇਵਾਂਗੇ, ਅਸੀਂ ਬਾਹਰ ਜਾਣ ਤੋਂ ਰੋਕਣੇ ਆ।
ਜੀ।
ਤੁਸੀਂ ਸੋਚੋ ਕਿ ਜੇ ਉਹ 5000 ਬੱਚੇ ਐਗਜ਼ਾਮ 'ਚ ਬੈਠੂਗਾ, ਪੋਸਟਾਂ ਤਾਂ ਉਨੀਆਂ ਹੀ ਰਹਿਣੀਆਂ ਨੇ।
ਜੀ।
ਤੇ ਤੁਸੀਂ 5000 ਬੱਚੇ ਨੂੰ ਨੌਕਰੀ ਕਿਵੇਂ ਦਿਓਗੇ?
ਜੀ।
ਸਰਕਾਰਾਂ ਵਾਅਦੇ ਕਰਦੀਆਂ ਨੇ। ਜਿਵੇਂ ਕਿ ਹੁਣ ਆਮ ਆਦਮੀ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ 1-1 ਹਜ਼ਾਰ ਰੁਪਈਆ ਦੇਵਾਂਗੇ ਔਰਤਾਂ ਨੂੰ। 12,000 ਕਰੋੜ ਰੁਪਈਆ ਉਹਦਾ ਬਣਦਾ ਹੈ, 10,000 ਕਰੋੜ ਰੁਪਈਆ ਬਿਜਲੀ ਦਾ ਬਣਦਾ ਹੈ। ਇਸ ਵਾਰ ਜਿਹੜਾ ਇੰਨਾ ਵੱਡਾ ਬਜਟ ਹੁਣ ਤੱਕ ਜਿਹੜਾ ਪੰਜਾਬ ਸਰਕਾਰ ਨੇ ਪੇਸ਼ ਕੀਤਾ, ਇਹਦਾ ਸਾਡੇ ਕੋਲੋਂ ਕਰਜ਼ਾ ਲਹਿਣਾ ਹੀ ਨਹੀਂ ਪੰਜ ਸੱਤ ਸਰਕਾਰਾਂ ਤੱਕ। ਮੈਂ ਲਾਅ ਦੀ ਪੜ੍ਹਾਈ ਕਰਨੀ ਚਾਹੁੰਦਾ ਸੀ, ਮੈਂ ਖੁਦ ਆਪਣੇ ਆਪ ਨੂੰ ਇੱਕ ਲਾਇਰ ਦੇ ਰੂਪ ਵਿੱਚ ਦੇਖਣਾ ਚਾਹੁੰਦਾ ਸੀਗਾ ਕਿ ਮੈਂ ਇੱਕ ਵਕੀਲ ਬਣਾਂ।
ਜੀ।
ਪਰ ਜਦੋਂ ਮੈਂ ਫੀਸਾਂ ਪਤਾ ਕੀਤੀਆਂ ਤਾਂ 2.5 ਤੋਂ 3 ਲੱਖ ਰੁਪਈਆ ਫੀਸ।
ਜੀ।
ਉਹ 10-10 ਹਜ਼ਾਰ ਰੁਪਏ ਦੀਆਂ ਕਿਤਾਬਾਂ ਨੇ ਉੱਥੇ।
ਜੀ।
ਕੋਈ ਮਾੜਾ ਬੰਦੇ ਦਾ ਪੜ੍ਹਾਈ ਦਾ ਹੀ ਵੱਸੋਂ ਬਾਹਰ ਕਰ ਦਿੱਤਾ ਇਹਨਾਂ ਨੇ। ਤੁਸੀਂ ਦੇਖੋ ਕਿ ਹਲਕਾ ਫ਼ਰੀਦਕੋਟ ਤੋਂ ਕਰਮਜੀਤ ਅਨਮੋਲ ਜੀ ਉੱਠੇ। ਉਹਨਾਂ ਦੀ ਕਦੇ ਤੁਸੀਂ ਮੈਨੂੰ ਸਪੀਚ ਸੁਣਾ ਦਿਓ ਕਿ ਜਿੱਥੇ ਉਹਨਾਂ ਕੋਈ ਪੋਲੀਟੀਸ਼ੀਅਨ ਇੱਕ ਵਧੀਆ ਤੁਹਾਨੂੰ ਲੱਗਦੀ। ਕੋਈ ਉਹਨਾਂ ਦੀ ਇਸ ਤਰ੍ਹਾਂ ਦੀ ਸਪੀਚ ਆਈ ਨਹੀਂ ਕਿ ਜਿਹਦੇ ਵਿੱਚ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੋਵੇ, ਮੈਂ ਤੁਹਾਡੇ ਵਾਸਤੇ ਕੀ ਕਰੂੰਗਾ। ਕੈਨੇਡਾ ਦੇ ਉਹ PR ਨੇ, ਉਹ ਕਹਿੰਦੇ ਜੀ ਮੈਂ ਆਪਦਾ ਕਿੱਤਾ ਨਹੀਂ ਛੱਡ ਸਕਦਾ, ਫਿਲਮਾਂ ਮੈਂ ਬਣਾਉਂਗਾ, ਬਾਹਰ ਮੈਂ ਜਾਣਾ। ਤੁਹਾਡਾ ਇੱਥੇ ਕੀ ਚਾਹੀਦਾ ਤੁਹਾਨੂੰ? ਇੱਥੇ ਤੁਹਾਨੂੰ ਕੰਮ ਆਓ, ਤੁਹਾਡੇ ਹੋ ਹੀ ਜਾਣਗੇ। ਹੰਸਰਾਜ ਜੀ ਕਹਿੰਦੇ ਮੈਂ ਤਾਂ ਇੱਕ ਫਕੀਰ ਹਾਂ ਜੀ। ਹੁਣ ਫਕੀਰ ਬੰਦੇ ਕੋਲ 13 ਕਰੋੜ ਦੀ ਪ੍ਰਾਪਰਟੀ ਹੈ। ਦਿੱਲੀ ਪਹਿਲਾਂ ਤੁਸੀਂ ਰਹਿ ਕੇ ਆਏ ਹੋ, MP ਬਣ ਕੇ ਆਏ ਹੋ, ਪਹਿਲਾਂ ਤਾਂ ਤੁਸੀਂ ਕੁਛ ਕੀਤਾ ਨਹੀਂ, ਹੁਣ ਤੁਸੀਂ ਕੀ ਕਰੋਗੇ ਪੰਜਾਬ ਵਾਸਤੇ? 7 ਮਈ 2014 ਨੂੰ ਪ੍ਰੋਫੈਸਰ ਸਾਧੂ ਸਿੰਘ ਜੀ ਸਾਡੇ ਆਮ ਆਦਮੀ ਦੇ MP ਹਲਕਾ ਹੀ ਫ਼ਰੀਦਕੋਟ ਤੋਂ ਬਣ ਕੇ ਜਾਂਦੇ ਨੇ, ਸੱਤ ਡਿਬੇਟਾਂ ਦੇ ਵਿੱਚ ਸ਼ਾਮਿਲ ਹੋਏ, ਕਿਸੇ ਇੱਕ ਵੀ ਪ੍ਰਾਈਵੇਟ ਬਿੱਲ ਵਿੱਚ ਆਪਣਾ ਹਿੱਸਾ ਨਹੀਂ ਲਿਆ, ਕੁਝ ਵੀ ਉਹਨਾਂ ਨੇ ਇੱਥੋਂ ਵਾਸਤੇ ਕੀਤਾ ਨਹੀਂ। 25 ਕਰੋੜ ਰੁਪਈਆ ਆਇਆ, ਕੋਈ ਹਿਸਾਬ ਨਹੀਂ ਦਿੱਤਾ ਜੀ। ਕਿੱਥੇ ਲੱਗੇ, ਕਿਵੇਂ ਲਾਏ, ਕੀ ਤੁਸੀਂ ਕੀਤਾ?
ਉਸ ਤੋਂ ਬਾਅਦ 2019 ਦੇ ਵਿੱਚ ਮੁਹੰਮਦ ਸਦੀਕ ਸਾਹਿਬ ਆਏ, ਇਹ ਕਾਂਗਰਸ ਦੇ ਵਿਧਾਇਕ ਸਨ। ਇਹਨਾਂ ਨੇ ਵੀ ਉੱਥੇ 5 ਸਾਲ ਬੈਠੇ ਰਹੇ, ਕੁਝ ਨਹੀਂ ਬੋਲੇ ਉੱਥੇ 5 ਸਾਲ। ਸਿਰਫ ਇਹੀ 5 ਸਾਲ ਦੇ ਵਿੱਚ ਲੰਘਾ ਤੇ ਕਿ ਮੈਂ ਰਾਹੁਲ ਗਾਂਧੀ ਦਾ ਔਰ ਕੈਪਟਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਥੋਂ ਤੱਕ ਭੇਜਿਆ।
ਅੱਜ ਕੱਲ੍ਹ ਮੈਂ ਸੁਣਿਆ ਤੁਸੀਂ ਜਿਵੇਂ ਹੁਣ ਇਲੈਕਸ਼ਨ ਆ ਰਹੇ ਲੋਕ ਸਭਾ ਦੇ ਵਿੱਚ, ਉਧਰ ਵੀ ਤੁਸੀਂ ਜਾਣੀ ਕਿ ਚੋਣ ਲੜਨ ਦੀ ਤਿਆਰੀ ਕਰ ਰਹੇ ਹੋ?
ਜੀ, ਮੈਂ ਪਿਛਲੇ ਕਾਫੀ ਟਾਈਮ ਤੋਂ ਇਸ ਚੀਜ਼ ਬਾਰੇ ਸੋਚ ਰਿਹਾ ਸੀਗਾ ਕਿ ਮੈਂ ਇਲੈਕਸ਼ਨ ਲੜਾਂ।
ਜੀ।
ਕਿਉਂਕਿ ਆਸ-ਪਾਸ ਦਾ ਹਾਲਾਤ ਦੇਖ ਕੇ ਜਾਂ ਮਾਹੌਲ ਦੇਖ ਕੇ, ਲੋਕਾਂ ਦੇ ਇੰਨਾ ਦੁਖੀ ਵੇਖ ਕੇ, ਜਾਂ ਲੋਕ ਜਿਸ ਤਰ੍ਹਾਂ ਨਾਲ ਚਾਹੁੰਦੇ ਨੇ ਕਿ ਉਹਨਾਂ ਨੂੰ ਕੋਈ ਚੰਗਾ ਇੱਕ ਨੁਮਾਇੰਦਾ ਪੜ੍ਹਿਆ ਲਿਖਿਆ ਜਾਂ ਫਿਰ ਇੱਕ ਸੂਝਵਾਨ ਇਨਸਾਨ ਜਿਹੜਾ ਇੱਕ ਆਪਣੇ ਆਪ ਨੂੰ ਇਸ ਤਰ੍ਹਾਂ ਨਾਲ ਐਸਟੈਬਲਿਸ਼ ਕਰੇ ਕਿ ਉੱਥੇ ਜਾ ਕੇ ਆਪਣੇ ਮੁੱਦੇ ਰੱਖ ਸਕੇ। ਉਸ ਤਰ੍ਹਾਂ ਦਾ ਕੋਈ ਕੈਂਡੀਡੇਟ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਜਿਹੜੇ ਲੋਕਾਂ ਨੂੰ ਪਹਿਲਾਂ ਮਿਲ ਜਾਂਦੇ ਸੀ, ਹੁਣ ਨਹੀਂ ਮਿਲਦੇ।
ਜੀ।
ਮੈਂ ਇਸ ਵਾਰ ਫ਼ਰੀਦਕੋਟ ਹਲਕੇ ਤੋਂ MP ਦੇ ਇਲੈਕਸ਼ਨਾਂ ਵਾਸਤੇ ਆਪਣਾ ਨੋਮੀਨੇਸ਼ਨ ਪਰਚਾ ਉੱਥੇ ਐਪਲੀਕੇਸ਼ਨ ਦੇ ਕੇ ਫੜ ਕੇ ਲੈ ਕੇ ਆਇਆ ਸੀ।
ਜੀ।
ਡਿਪਟੀ ਕਮਿਸ਼ਨਰ ਦੇ ਆਫਿਸ 'ਚੋਂ।
ਜੀ।
ਉਸ ਤੋਂ ਬਾਅਦ ਮੈਂ ਉਹਨੂੰ ਭਰਨ ਵਾਸਤੇ ਆਪਣੇ ਪਿੰਡ ਦੇ 12-13 ਬੰਦੇ ਜਿਹੜੇ ਗਵਾਹ ਤੁਹਾਨੂੰ ਚਾਹੀਦੇ ਹੁੰਦੇ ਆ, ਮੈਂ ਕੱਲ੍ਹ ਉੱਥੇ ਭਰਨ ਵਾਸਤੇ ਗਿਆ ਸੀ।
ਜੀ।
ਉੱਥੋਂ ਦੇ ਕੋਈ ਵੀ ਜਿੰਨੇ ਵੀ ਲਾਇਰ ਸਨ, ਉਹਨਾਂ ਚੋਂ ਇੱਕ ਵੀ ਲਾਇਰ ਇਹ ਗੱਲ ਨਹੀਂ ਕਹਿ ਰਿਹਾ ਸੀ ਕਿ ਮੈਂ ਤੇਰਾ ਭਾਈ ਪਰਚਾ ਭਰ ਕੇ ਉਹ ਜਮ੍ਹਾਂ ਕਰਵਾ ਦਿੰਦਾ ਜਾਂ ਮੈਂ ਤੇਰੇ ਨਾਲ ਇਹ ਭਰ ਦਿੰਦਾ।
ਜੀ।
ਉਹ ਕਹਿੰਦੇ ਅਸੀਂ ਨਹੀਂ ਭਰ ਸਕਦੇ ਜੀ, ਸਾਨੂੰ ਭਰਨਾ ਨਹੀਂ। ਹੁਣ ਇਹ ਤਾਂ ਗੱਲ ਹੋ ਨਹੀਂ ਸਕਦੀ ਕਿ ਕਿਸੇ ਲਾਇਰ ਨੂੰ ਇਹ ਚੀਜ਼ ਭਰਨੀ ਨਾ ਆਉਂਦੀ ਹੋਵੇ। ਮੇਰੇ ਨਾਲ ਪਿੰਡ ਦੇ ਬੰਦੇ ਗਏ ਸੀ, ਮੈਂ ਖੁਦ ਗਿਆ ਸੀ, ਉਹ ਸਾਰੇ ਇਸ ਚੀਜ਼ ਦੇ ਗਵਾਹ ਨੇ ਕਿ ਅਸੀਂ ਕਿੰਨੇ ਹੀ ਵਕੀਲਾਂ ਕੋਲ ਜਾ ਕੇ ਭਕਾਈ ਕੀਤੀ ਇਸ ਚੀਜ਼ ਬਾਰੇ ਨੂੰ ਕਿ ਭਾਈ ਉਹਨੂੰ ਭਰੋ ਤੇ ਮੈਂ ਆਪਣਾ ਨੋਮੀਨੇਸ਼ਨ ਦੇ ਦੇਣਾ।
ਜੀ।
ਉਹ ਪਹਿਲਾਂ ਮੈਨੂੰ ਇਹ ਚੀਜ਼ ਪੁੱਛਦੇ ਸਨ ਕਿ ਤੁਸੀਂ ਕਿਸੇ ਰਾਜਨੀਤਿਕ ਪਾਰਟੀ ਤੋਂ? ਜਦੋਂ ਮੈਂ ਕਹਿੰਦਾ ਸੀ ਕਿ ਮੈਂ ਇੱਕ ਆਜ਼ਾਦ ਉਮੀਦਵਾਰ ਹਾਂ ਤਾਂ ਉਹ ਆਪਣਾ ਪਰਚਾ ਨਹੀਂ ਭਰਦੇ ਸੀ।
ਜੀ।
ਕਿਉਂਕਿ ਇਹਨਾਂ ਦੇ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਇਹਨਾਂ ਦੇ ਜਿਹੜੇ ਨੋਮੀਨੇਸ਼ਨ ਕਾਗਜ਼ ਆ ਉਹ ਰੱਦ ਨਹੀਂ ਹੁੰਦੇ, ਜੋ ਆਜ਼ਾਦ ਉਮੀਦਵਾਰ ਉੱਠਦੇ ਨੇ ਉਹਨਾਂ ਦੇ ਰੱਦ ਹੋ ਜਾਂਦੇ ਆ।
ਜੀ।
ਉਹਦੇ ਪਿੱਛੇ ਕਾਫੀ ਸਾਰੇ ਕਾਰਨ ਨੇ। ਤੁਸੀਂ ਕਦੇ ਵੇਖਿਆ ਹੋਊਗਾ ਪਹਿਲਾਂ ਸ਼ੁਰੂ ਦੇ ਟਾਈਮ ਤੋਂ ਹੀ ਜਦੋਂ ਕਦੇ ਚਾਰ ਪੰਜ ਪਾਰਟੀਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਥੱਲੇ ਚਾਰ ਪੰਜ ਹੁੰਦੇ ਆ ਬੰਦੇ ਜਿਹੜੇ ਆਜ਼ਾਦ ਉਮੀਦਵਾਰ ਉੱਠੇ ਹੁੰਦੇ ਆ।
ਜੀ।
ਉਹਨਾਂ ਨੂੰ ਆਪਾਂ ਜਾਣਦੇ ਨਹੀਂ ਹੁੰਦੇ, ਨਾ ਉਹ ਆਪਣੇ ਪਿੰਡ ਕਦੇ ਪ੍ਰਚਾਰ ਕਰਨ ਵਾਸਤੇ, ਨਾ ਆਪਾਂ ਸ਼ਹਿਰਾਂ ਦੇ ਵਿੱਚ ਉਹਨਾਂ ਨੂੰ ਪ੍ਰਚਾਰ ਕਰਦੇ ਕਦੇ ਦੇਖਿਆ ਹੁੰਦਾ।
ਜੀ।
ਉਹ ਸਾਰੇ ਦੇ ਸਾਰੇ ਜਿੰਨੇ ਵੀ ਕੈਂਡੀਡੇਟ ਹੁੰਦੇ ਆ, ਉਹ ਇਹਨਾਂ ਪਾਰਟੀਆਂ ਦੇ ਹੀ ਹੁੰਦੇ ਆ।
ਅੱਛਾ।
ਉਹ ਇਹਨਾਂ ਨੇ ਇਸ ਕਰਕੇ ਉਠਾਏ ਹੁੰਦੇ ਆ ਕਿ ਲੋਕਾਂ ਸਾਹਮਣੇ ਇਹ ਚੀਜ਼ ਸ਼ੋਅ ਕਰ ਦਈਏ ਕਿ ਅਸੀਂ ਆਜ਼ਾਦ ਉਮੀਦਵਾਰਾਂ ਨੂੰ ਜਾਂ ਆਮ ਲੋਕਾਂ ਨੂੰ ਮੌਕਾ ਦੇ ਰਹੇ ਹਾਂ।
ਜੀ।
ਉਹ ਲੋਕ ਜਿਹੜੇ ਹੁੰਦੇ ਆਗੇ, ਉਹ ਕਦੇ ਵੀ ਪ੍ਰਚਾਰ ਨਹੀਂ ਕਰਦੇ। 500-700 ਜਿੰਨੀ ਹਜ਼ਾਰ ਵੋਟ ਪੈਂਦੀ, ਉਹ ਆਪਣੀ ਲੈ ਜਾਂਦੇ ਆ ਔਰ ਆਪਣੇ ਸਾਹਮਣੇ ਸਰਕਾਰਾਂ ਇਹ ਸ਼ੋਅ ਕਰਦੀਆਂ ਨੇ ਵੀ ਦੇਖੋ, ਅਸੀਂ ਆਮ ਬੰਦਿਆਂ ਨੂੰ ਵੀ ਮੌਕਾ ਦੇ ਰਹੇ ਹਾਂ। ਮੈਂ ਬਹੁਤ ਟਾਈਮ ਤੋਂ ਲੈ ਕੇ ਇਹ ਚੀਜ਼ਾਂ ਸੋਚ ਰਿਹਾ ਸੀਗਾ ਕਿ ਲੋਕਾਂ ਦੇ ਇੰਨੇ ਮਾੜੇ ਹਾਲਾਤ ਆ ਗਏ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਪੰਜਾਬ ਦੇ ਨੌਜਵਾਨ ਅੱਜ ਨਸ਼ੇ ਪੱਤੇ ਵੱਲ ਜਾ ਰਹੇ ਆ। ਉਹ ਕਿਉਂ ਜਾ ਰਹੇ ਆ? ਉਹਦੇ ਪਿੱਛੇ ਕਾਰਨ ਇਹ ਹੈ ਕਿ ਸਕਿੱਲ ਡਿਵੈਲਪਮੈਂਟ ਹੈ ਨਹੀਂ। ਪੰਜਾਬ ਸਰਕਾਰ ਬੜੇ ਬੜੇ ਵੱਡੇ ਵਾਅਦੇ ਕਰਦੀਆਂ ਆਈਆਂ ਨੇ। 75 ਸਾਲ ਹੋ ਗਏ, ਅਸੀਂ ਗਲੀਆਂ ਨਾਲੀਆਂ ਸੜਕਾਂ ਚੋਂ ਨਹੀਂ ਨਿਕਲੇ। ਸਾਡੇ ਨੌਜਵਾਨ ਕਿੰਨੇ ਟਾਈਮ ਤੋਂ ਲੈ ਕੇ ਇਹ ਚੀਜ਼ਾਂ ਪਿੱਛੇ ਸੰਘਰਸ਼ ਕਰ ਰਹੇ ਆ, ਕੋਈ ਉਹਨਾਂ ਨੂੰ ਕੋਈ ਚੰਗੇ ਪਾਸੇ ਲਾ ਹੀ ਨਹੀਂ ਰਿਹਾ ਹੈਗਾ।
ਜੀ।
ਜੇਕਰ ਲੋਕ ਕਹਿੰਦੇ ਆ ਕਿ ਬਾਹਰ ਜਾਣ ਦੀਆਂ ਗੱਲਾਂ ਕਰਦੇ ਆ ਕਿ ਅੱਜ ਕੱਲ੍ਹ ਬੜਾ ਚੱਲੇਗਾ ਕਿ ਬਾਹਰ ਜਾ ਰਹੇ ਆ ਜੀ, ਬਾਹਰ ਜਾ ਰਹੇ ਆ। ਹੁਣ ਇਹਦੇ ਪਿੱਛੇ ਤੁਸੀਂ ਇੱਕ ਚੀਜ਼ ਦਾ ਕਾਰਨ ਦੇਖੋ ਕਿ ਜੇਕਰ ਅੱਜ ਕੋਈ 500 ਬੱਚਾ ਹੈ ਜਿਹੜਾ ਪਲੱਸ 2 ਕਰ ਰਿਹਾ, ਉਹ 500 ਦੇ ਵਿੱਚੋਂ ਤੁਸੀਂ ਸੋਚੋ ਕਿ 2000 ਬੱਚਾ ਬਾਹਰ ਜਾਣ ਦੀ ਤਿਆਰੀ ਕਰਨ ਲੱਗ ਪਿਆ।
ਜੀ।
3000 ਬੱਚਾ ਇੱਥੇ ਆਪਣੇ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਿਹਾ, 2000 ਬੱਚਾ ਬਾਹਰ ਜਾ ਰਿਹਾ, ਉਹ ਬਾਹਰ ਚਲਿਆ ਗਿਆ 2000।
ਜੀ।
ਜਿਹੜਾ ਇੱਕ ਐਗਜ਼ਾਮ ਦੇ ਵਿੱਚ ਮੁਕਾਬਲਾ ਰਹਿ ਗਿਆ, ਉਹ 3000 ਬੱਚੇ ਦੇ ਵਿੱਚ ਰਹਿ ਗਿਆ।
ਜੀ।
2000 ਬੱਚਾ ਬਾਹਰ ਚਲਿਆ ਗਿਆ।
ਔਰ ਸਰਕਾਰ ਕਹਿੰਦੀ ਹੈ ਕਿ ਅਸੀਂ ਉਹ ਬੱਚਿਆਂ ਨੂੰ ਇੱਥੇ ਨੌਕਰੀਆਂ ਦੇਵਾਂਗੇ, ਅਸੀਂ ਬਾਹਰ ਜਾਣ ਤੋਂ ਰੋਕਣੇ ਆ।
ਜੀ।
ਤੁਸੀਂ ਸੋਚੋ ਕਿ ਜੇ ਉਹ 5000 ਬੱਚੇ ਐਗਜ਼ਾਮ 'ਚ ਬੈਠੂਗਾ, ਪੋਸਟਾਂ ਤਾਂ ਉਨੀਆਂ ਹੀ ਰਹਿਣੀਆਂ ਨੇ।
ਜੀ।
ਤੇ ਤੁਸੀਂ 5000 ਬੱਚੇ ਨੂੰ ਨੌਕਰੀ ਕਿਵੇਂ ਦਿਓਗੇ?
ਜੀ।
ਸਰਕਾਰਾਂ ਵਾਅਦੇ ਕਰਦੀਆਂ ਨੇ। ਜਿਵੇਂ ਕਿ ਹੁਣ ਆਮ ਆਦਮੀ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ 1-1 ਹਜ਼ਾਰ ਰੁਪਈਆ ਦੇਵਾਂਗੇ ਔਰਤਾਂ ਨੂੰ। 12,000 ਕਰੋੜ ਰੁਪਈਆ ਉਹਦਾ ਬਣਦਾ ਹੈ, 10,000 ਕਰੋੜ ਰੁਪਈਆ ਬਿਜਲੀ ਦਾ ਬਣਦਾ ਹੈ। ਇਸ ਵਾਰ ਜਿਹੜਾ ਇੰਨਾ ਵੱਡਾ ਬਜਟ ਹੁਣ ਤੱਕ ਜਿਹੜਾ ਪੰਜਾਬ ਸਰਕਾਰ ਨੇ ਪੇਸ਼ ਕੀਤਾ, ਇਹਦਾ ਸਾਡੇ ਕੋਲੋਂ ਕਰਜ਼ਾ ਲਹਿਣਾ ਹੀ ਨਹੀਂ ਪੰਜ ਸੱਤ ਸਰਕਾਰਾਂ ਤੱਕ।
ਜੀ।
ਆਮ ਇਨਸਾਨਾਂ ਦੇ ਵੱਸੋਂ ਤਾਂ ਤੁਸੀਂ ਪੜ੍ਹਾਈ ਫੇਲ ਕਰਤੀ ਹੈਗੀ। ਮੈਂ ਲਾਅ ਦੀ ਪੜ੍ਹਾਈ ਕਰਨੀ ਚਾਹੁੰਦਾ ਸੀ, ਮੈਂ ਖੁਦ ਆਪਣੇ ਆਪ ਨੂੰ ਇੱਕ ਲਾਇਰ ਦੇ ਰੂਪ ਵਿੱਚ ਦੇਖਣਾ ਚਾਹੁੰਦਾ ਸੀਗਾ ਕਿ ਮੈਂ ਇੱਕ ਵਕੀਲ ਬਣਾਂ।
ਜੀ।
ਪਰ ਜਦੋਂ ਮੈਂ ਫੀਸਾਂ ਪਤਾ ਕੀਤੀਆਂ ਤਾਂ 2.5 ਤੋਂ 3 ਲੱਖ ਰੁਪਈਆ ਫੀਸ।
ਜੀ।
ਉਹ 10-10 ਹਜ਼ਾਰ ਰੁਪਏ ਦੀਆਂ ਕਿਤਾਬਾਂ ਨੇ ਉੱਥੇ।
ਜੀ।
ਕੋਈ ਮਾੜਾ ਬੰਦੇ ਦਾ ਪੜ੍ਹਾਈ ਦਾ ਹੀ ਵੱਸੋਂ ਬਾਹਰ ਕਰ ਦਿੱਤਾ ਇਹਨਾਂ ਨੇ ਜੀ।
ਜੀ, ਜੀ।
ਆਉਣ ਵਾਲੀ ਸਰਕਾਰ ਕਾਂਗਰਸ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ, ਉਹਦੇ ਵਿੱਚ ਉਹ ਕਹਿੰਦੇ ਸੀ 8500 ਰੁਪਏ ਇੱਕ ਔਰਤ ਨੂੰ, ਘਰ ਦੀ ਮੁਖੀ ਨੂੰ ਦੇਵਾਂਗੇ, 1 ਲੱਖ ਰੁਪਏ ਇੱਕ ਸਾਲਾਨਾ ਦੇਵਾਂਗੇ। ਇਹ ਜਿਹੜੀਆਂ ਸ਼ਰਤਾਂ ਨਹੀਂ ਪੂਰੀਆਂ ਹੁੰਦੀਆਂ, ਇਹ ਤੁਸੀਂ ਵਾਅਦੇ ਕਰਦੇ ਆ ਸਰਕਾਰਾਂ, ਤਾਂ ਉਹ ਲੋਕਾਂ ਨੂੰ ਜਦੋਂ ਵਾਅਦੇ ਕੀਤੇ ਜਾਂਦੇ ਆ ਤਾਂ ਲੋਕ ਉਹ ਝਾਂਸੇ 'ਚ ਆ ਕੇ ਇਹਨਾਂ ਨੂੰ ਵੋਟਾਂ ਪਾ ਦਿੰਦੇ ਆ। ਔਰ ਉਹ 5 ਸਾਲ ਆਪਣਾ ਕਰਦੇ ਆ ਸ਼ੋਸ਼ਣ। ਜਦੋਂ ਆਪਾਂ ਕਹਿੰਦੇ ਆ ਕਿ ਕਾਨੂੰਨ ਜਿਹੜੇ ਪਾਸ ਹੋਏ ਸੀ, ਖੇਤੀ ਕਾਨੂੰਨ ਤਿੰਨ ਪਾਸ ਹੋਏ ਆ। ਉਹ ਖੇਤੀ ਕਾਨੂੰਨ ਜਦੋਂ ਪਾਸ ਹੋਏ ਸੀ, ਉੱਥੇ ਪੰਜਾਬ ਦੇ 13 MP ਹਾਜ਼ਰ ਸਨ, ਉੱਥੇ ਬੈਠੇ ਸਨ।
ਜੀ।
ਉਹਨਾਂ ਦੇ ਸਾਹਮਣੇ ਉਹ ਡਿਬੇਟ ਹੋਈ ਆ, ਉਦੋਂ ਉਹ ਜਿਹੜੇ ਕਾਨੂੰਨ ਆ ਉਹ ਬਣੇ ਆ ਉਹਨਾਂ ਦੇ ਸਾਹਮਣੇ। ਉਸ ਤੋਂ ਬਾਅਦ ਜਦੋਂ ਤੁਸੀਂ ਪਹਿਲਾਂ ਤਾਂ ਉਹ ਕਾਨੂੰਨ ਉੱਥੇ ਪਾਸ ਕਰਵਾਇਆ ਹੈ, ਬਾਅਦ 'ਚ ਤੁਸੀਂ ਆ ਕੇ ਧਰਨਿਆਂ 'ਚ ਬਹਿੰਦੇ ਹੋ ਕਿ ਹਾਂਜੀ, ਇਹ ਕਾਨੂੰਨ ਜਿਹੜੇ ਗਲਤ ਪਾਸ ਕੀਤਾ, ਜਦੋਂ ਤੁਸੀਂ ਉੱਥੇ ਕੋਲੇ ਉਹਨਾਂ ਦੇ ਸਾਹਮਣੇ ਬੈਠਿਆਂ ਤੋਂ ਨਹੀਂ ਉਹਨਾਂ ਦੇ ਵਿੱਚ ਬੋਲ ਸਕੇ, ਤਾਂ ਤੁਸੀਂ ਇੱਥੇ ਆ ਕੇ ਉਹਨਾਂ ਦੇ ਵਿੱਚ ਡਿਬੇਟ ਕਰਨ ਦਾ ਕੋਈ ਫਾਇਦਾ ਹੀ ਨਹੀਂਗਾ।
ਬੋਲ ਸਕੇ।
ਤੁਸੀਂ ਦੇਖੋ ਕਿ ਹਲਕਾ ਫ਼ਰੀਦਕੋਟ ਤੋਂ ਕਰਮਜੀਤ ਅਨਮੋਲ ਜੀ ਉੱਠੇ ਨੇ। ਉਹਨਾਂ ਦੀ ਕਦੇ ਤੁਸੀਂ ਮੈਨੂੰ ਸਪੀਚ ਸੁਣਾ ਦਿਓ ਕਿ ਜਿੱਥੇ ਉਹਨਾਂ ਕੋਈ ਪੋਲੀਟੀਸ਼ੀਅਨ ਇੱਕ ਵਧੀਆ ਤੁਹਾਨੂੰ ਲੱਗਦੀ ਹੈ। ਕੋਈ ਉਹਨਾਂ ਦੀ ਇਸ ਤਰ੍ਹਾਂ ਦੀ ਸਪੀਚ ਆਈ ਨਹੀਂ ਕਿ ਜਿਹਦੇ ਵਿੱਚ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੋਵੇ, ਮੈਂ ਤੁਹਾਡੇ ਵਾਸਤੇ ਕੀ ਕਰੂੰਗਾ। ਕੈਨੇਡਾ ਦੇ ਉਹ PR ਨੇ, ਉਹ ਕਹਿੰਦੇ ਜੀ ਮੈਂ ਆਪਦਾ ਕਿੱਤਾ ਨਹੀਂ ਛੱਡ ਸਕਦਾ, ਫਿਲਮਾਂ ਮੈਂ ਬਣਾਊਂਗਾ, ਬਾਹਰ ਮੈਂ ਜਾਣਾ। ਤੁਹਾਡਾ ਇੱਥੇ ਕੀ ਚਾਹੀਦਾ ਤੁਹਾਨੂੰ? ਇੱਥੇ ਤੁਹਾਨੂੰ ਕੰਮ ਆਓ, ਤੁਹਾਡੇ ਹੋ ਹੀ ਜਾਣਗੇ। ਹੰਸਰਾਜ ਜੀ ਕਹਿੰਦੇ ਮੈਂ ਤਾਂ ਇੱਕ ਫਕੀਰ ਹਾਂ ਜੀ। ਹੁਣ ਫਕੀਰ ਬੰਦੇ ਕੋਲ 13 ਕਰੋੜ ਦੀ ਪ੍ਰਾਪਰਟੀ ਹੈ। ਦਿੱਲੀ ਪਹਿਲਾਂ ਤੁਸੀਂ ਰਹਿ ਕੇ ਆਏ ਹੋ, MP ਬਣ ਕੇ ਆਏ ਹੋ, ਪਹਿਲਾਂ ਤਾਂ ਤੁਸੀਂ ਕੁਛ ਕੀਤਾ ਨਹੀਂ, ਹੁਣ ਤੁਸੀਂ ਕੀ ਕਰੋਗੇ ਪੰਜਾਬ ਵਾਸਤੇ? 7 ਮਈ 2014 ਨੂੰ ਪ੍ਰੋਫੈਸਰ ਸਾਧੂ ਸਿੰਘ ਜੀ ਸਾਡੇ ਆਮ ਆਦਮੀ ਦੇ MP ਹਲਕਾ ਫ਼ਰੀਦਕੋਟ ਤੋਂ ਬਣ ਕੇ ਜਾਂਦੇ ਨੇ, ਸੱਤ ਡਿਬੇਟਾਂ ਦੇ ਵਿੱਚ ਸ਼ਾਮਿਲ ਹੋਏ, ਕਿਸੇ ਇੱਕ ਵੀ ਪ੍ਰਾਈਵੇਟ ਬਿੱਲ ਵਿੱਚ ਆਪਣਾ ਹਿੱਸਾ ਨਹੀਂ ਲਿਆ, ਕੁਝ ਵੀ ਉਹਨਾਂ ਨੇ ਇੱਥੋਂ ਵਾਸਤੇ ਕੀਤਾ ਨਹੀਂ। 25 ਕਰੋੜ ਰੁਪਈਆ ਆਇਆ, ਕੋਈ ਹਿਸਾਬ ਨਹੀਂ ਦਿੱਤਾ ਜੀ, ਕਿੱਥੇ ਲੱਗੇ, ਕਿਵੇਂ ਲਾਏ, ਕੀ ਤੁਸੀਂ ਕੀਤਾ? ਉਸ ਤੋਂ ਬਾਅਦ 2019 ਦੇ ਵਿੱਚ ਮੁਹੰਮਦ ਸਦੀਕ ਸਾਹਿਬ ਆਏ, ਇਹ ਕਾਂਗਰਸ ਦੇ ਵਿਧਾਇਕ ਸਨ। ਇਹਨਾਂ ਨੇ ਵੀ ਉੱਥੇ 5 ਸਾਲ ਬੈਠੇ ਰਹੇ, ਕੁਝ ਨਹੀਂ ਬੋਲੇ ਉੱਥੇ 5 ਸਾਲ। ਸਿਰਫ ਇਹੀ 5 ਸਾਲ ਦੇ ਵਿੱਚ ਲੰਘਾ ਤੇ ਕਿ ਮੈਂ ਰਾਹੁਲ ਗਾਂਧੀ ਦਾ ਔਰ ਕੈਪਟਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਥੋਂ ਤੱਕ ਭੇਜਿਆ। ਲੋਕਾਂ ਦਾ ਕੋਈ ਧੰਨਵਾਦ ਨਹੀਂ, ਲੋਕਾਂ ਨੇ ਵੋਟਾਂ ਪਾਈਆਂ, ਤੁਹਾਨੂੰ ਉੱਥੋਂ ਤੱਕ ਪਹੁੰਚਾਇਆ, ਤੁਹਾਡਾ ਕੋਈ ਧੰਨਵਾਦ ਨਹੀਂ। ਤਾਂ ਜਿਹੜੇ MP ਬਣ ਕੇ ਜਾਂਦੇ ਨੇ, ਉਹ ਆਪਣੇ ਮਜ਼ੇ ਮਾਣਦੇ ਨੇ, ਚੰਗੇ ਪੈਸੇ ਮਿਲਦੇ ਆ, 1 ਲੱਖ ਰੁਪਏ ਸੈਲਰੀ ਮਿਲਦੀ ਹੈ। ਮੈਂ ਲੋਕਾਂ ਸਾਹਮਣੇ ਇਹੀ ਵਾਅਦਾ ਕਰਦਾ ਸੀਗਾ, ਹਰੇਕ ਬੰਦੇ ਕੋਲ ਮੈਂ ਇਹ ਗੱਲ ਕਹਿੰਦਾ ਸੀ ਕਿ ਮੈਨੂੰ ਕੋਈ ਪੈਸੇ ਦਾ ਲਾਲਚ ਨਹੀਂ, ਮੈਂ ਕਸਮੋਂ ਕਸਮ ਇਸ ਗੱਲ ਦੀ ਕਸਮ ਖਾਨਾ ਗਾ ਕਿ ਜਿਹੜੀ 1 ਲੱਖ ਰੁਪਏ ਸੈਲਰੀ ਵੀ ਇੱਕ ਮਿਲਦੀ ਹੈ ਨਾ ਵਿਧਾਇਕ ਨੂੰ, ਉਹ ਵੀ ਤਾਂ ਮਿਲਦੀ ਹੈ ਤਾਂ ਕਿ ਲੋਕ ਵੋਟਾਂ ਪਾਉਂਦੇ ਆ, ਤੁਸੀਂ MP ਬਣ ਗਏ। ਮੈਂ ਉਹ ਜਿਹੜੀ ਆਪਣੀ ਇੱਕ ਸੈਲਰੀ ਆ 1 ਲੱਖ ਰੁਪਏ, ਉਹ ਵੀ ਮੈਂ ਲੋਕਾਂ ਦੇ ਵਿੱਚ ਲਾਉਣੀ ਚਾਹੁੰਦਾ।
ਤਾਂ ਕਿ ਕੋਈ ਕਿਸੇ ਜ਼ਰੂਰਤਮੰਦ ਘਰ ਦੇ ਵਿੱਚ ਕਿਸੇ ਦੀ ਲੜਕੀ ਦੀ ਸ਼ਾਦੀ ਹੈ ਜਾਂ ਕਿਸੇ ਦਾ ਇਲਾਜ ਨਹੀਂ ਹੋ ਰਿਹਾ, ਤਾਂ ਮੈਂ ਉੱਥੇ ਉਹ ਪੈਸੇ ਆਪਦੇ ਪਰਸਨਲੀ ਤੌਰ ਤੇ ਲਾਵਾਂ।
ਜੀ।
ਮੈਂ ਹਾਲਾਤ ਦੇਖੇ ਨੇ, ਜਿਹੜੇ ਆਪਣੇ 5 ਲੱਖ ਵਾਲੇ ਕਾਰਡ ਚੱਲਦੇ ਨੇ, 5 ਲੱਖ ਵਾਲੇ ਕਾਰਡਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਉਹ ਕਹਿੰਦੇ ਨੇ ਕਿ ਇਹਦੇ ਵਿੱਚ ਜੀ ਬਿਮਾਰੀਆਂ ਦੇ ਇਲਾਜ ਫ੍ਰੀ ਹੁੰਦੇ ਆ। ਉਹਦੇ ਵਿੱਚ ਕਈ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਜਿਨ੍ਹਾਂ ਦੇ ਇਲਾਜ ਫ੍ਰੀ ਨਹੀਂ ਗੇ। ਸਪੋਜ਼ ਕਰੋ ਜਿਵੇਂ ਅਪੈਂਡਿਕਸ ਨਾੜ ਹੈ, ਅਪੈਂਡਿਕਸ ਨਾੜ ਦਾ ਉਹਦੇ ਵਿੱਚ ਇਲਾਜ ਨਹੀਂ ਹੁੰਦਾ। ਠੀਕ ਹੈ ਜੀ। ਹੁਣ ਅਪੈਂਡਿਕਸ ਨਾੜ ਜ਼ਰੂਰੀ ਥੋੜੀ ਹੈ ਕਿ ਪੈਸੇ ਵਾਲੇ ਬੰਦੇ ਦੀ ਉੱਠਦੀ ਹੈ। ਕੋਈ ਬੰਦਾ ਗਰੀਬ ਗੁਰਬਾ ਜਿਹੜਾ ਕੋਈ ਆਪਦਾ ਬੈਠਾ ਹੈ, ਜਿਹਦੇ ਕੋਲ ਪੈਸਿਆਂ ਦਾ ਪ੍ਰਬੰਧ ਨਹੀਂ ਹੈ, ਉਹਦੇ ਸਪੋਜ਼ ਕਰੋ ਅਪੈਂਡਿਕਸ ਨਾੜ ਉੱਠ ਖੜੀ, ਮੌਕੇ ਦੇ ਉੱਤੇ 2 ਰੁਪਈਏ ਬੰਦਾ ਕਿਤੇ, ਅੱਜ ਕੱਲ੍ਹ ਉਧਾਰੇ ਨਹੀਂ ਮਿਲਦੇ ਗੇ, ਬੰਦਾ ਇਲਾਜ ਕਿਵੇਂ ਕਰਵਾ ਲੂ? ਬੰਦੇ ਦੀ ਮੌਤ ਹੀ ਹੋਊ। ਜੇਕਰ ਇਲਾਜ ਫ੍ਰੀ ਕਰਨਾ ਤਾਂ ਟੋਟਲੀ ਫ੍ਰੀ ਕਰੋ। ਦਿਖਾਵਾ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਨਾ ਵੀ ਫਿਰ ਤੁਸੀਂ ਇਲਾਜ ਕਰ ਦਿੰਦੇ ਹੋ, ਕਈ ਬਿਮਾਰੀਆਂ ਦਾ ਹੈਗਾ ਹੈ, ਫਿਰ ਤੁਸੀਂ ਕਹਿੰਦੇ ਹੋ ਬਾਹਰੋਂ ਦਵਾਈਆਂ ਲੈ ਕੇ ਆਓ, ਬਾਹਰੋਂ ਦਵਾਈਆਂ ਤੁਸੀਂ ਲੈ ਕੇ ਆਉਂਦੇ ਹੋ ਤੇ ਤੁਹਾਡਾ ਉੱਥੇ ਹੀ ਹਿਸਾਬ ਜਾ ਵੜਦਾ। ਪੜ੍ਹਾਈ ਦੇ ਵਿੱਚ ਵੇਖ ਲਓ ਕਿੰਨੀਆਂ ਕਿੰਨੀਆਂ ਮਹਿੰਗੀਆਂ ਪੜ੍ਹਾਈਆਂ, ਮਾੜੇ ਬੰਦੇ ਦੇ ਤਾਂ ਵੱਸੋਂ ਹੀ ਬਾਹਰ ਹੋ ਗਿਆ ਜੀ। ਜੇ ਸਰਕਾਰੀ ਸਕੂਲਾਂ ਦੇ ਉੱਤੇ ਆਪਣੇ ਜਿਹੜੇ ਰਾਜਨੀਤਿਕ ਨੇਤਾ ਨੇ ਉਹਨਾਂ ਨੂੰ ਇੰਨਾ ਹੀ ਭਰੋਸਾ ਹੈ ਵੀ ਸਾਡੇ ਸਰਕਾਰੀ ਸਕੂਲਾਂ 'ਚ ਵਧੀਆ ਪੜ੍ਹਾਈ ਹੁੰਦੀ ਹੈ, ਤਾਂ ਤੁਸੀਂ ਆਪਣੇ ਬੱਚੇ ਮਨਸੂਰੀ ਫੋਰਨ ਕਿਉਂ ਭੇਜਦੇ ਹੋ ਪੜ੍ਹਨ ਵਾਸਤੇ? ਉਹਨਾਂ ਨੂੰ ਸਰਕਾਰੀ ਸਕੂਲਾਂ 'ਚ ਲਾਓ।
ਹੂੰ ਹੂੰ ਹੂੰ
ਸਰਕਾਰਾਂ ਇਹ ਗੱਲ ਨੂੰ ਕਿਉਂ ਨਹੀਂ ਸਮਝਦੀਆਂ ਵੀ ਅਸੀਂ ਜੇਕਰ ਇੰਨਾ ਹੀ ਇਹਨਾਂ ਤੇ ਮਾਣ ਕਰਦੇ ਹਾਂ ਵੀ ਸਰਕਾਰੀ ਸਕੂਲ ਸਾਡੇ ਮੈਨੀਫੈਸਟੋ ਸਕੂਲਾਂ ਦੇ ਵਿੱਚ ਅਸੀਂ ਬਹੁਤ ਵਧੀਆ ਐਨੀਮੇਸ਼ਨ ਸਕੂਲ ਬਣਾਏ ਆ, ਤੇ ਉਹਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਨ ਪਾਉਣ।
ਜੀ?
ਅੱਛੇ ਵਧਾਏ ਟੀਚਰ ਤੁਹਾਡੇ ਅਗਰ ਪੜ੍ਹਨ ਵਾਲੇ ਹੈਗੇ ਆ ਤਾਂ ਉਹਨਾਂ ਨੂੰ ਪਾਉਣ ਉੱਥੇ, ਪਰ ਨਹੀਂ ਪਾ ਰਹੇ।
ਜੀ।
ਕਿਸੇ ਵੀ ਇੱਕ ਵੀ ਰਾਜਨੀਤਿਕ ਨੇਤਾ ਦਾ ਮੈਨੂੰ ਬੱਚਾ ਦਿਖਾ ਦਿਓ ਜਿਹੜਾ ਕਹਿੰਦਾ ਕਿ ਮੇਰਾ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਜੀ, ਜਾਂ ਆਪਣੇ ਪਿੰਡ ਦੇ ਸਕੂਲ ਵਿੱਚ ਪੜ੍ਹਦਾ ਹੈ
ਜੀ। ਨਹੀਂ, ਜਿਹੜਾ ਤੁਸੀਂ ਆਜ਼ਾਦ ਉਮੀਦਵਾਰ ਉੱਠਣਾ ਚਾਹੁੰਦੇ ਹੋ ਤੇ ਤੁਹਾਨੂੰ ਕਿਵੇਂ ਕਿਵੇਂ ਲੱਗਦਾ ਵੀ ਮੈਂ ਇੱਕ ਲੋਕਾਂ ਦੀ ਸੇਵਾ ਕਰਾਂ, ਪਬਲਿਕ ਦੀ ਸੇਵਾ ਕਰਾਂ? ਤੁਹਾਨੂੰ ਇਹ ਪਤਾ ਵੀ ਜਦੋਂ ਉਮੀਦਵਾਰ ਉੱਠਦਾ ਹੈ, ਉਹਨੂੰ ਕਾਫੀ ਜਾਣੀ ਕਿ ਪੈਸਾ ਖਰਚ ਕਰਨਾ ਪੈਂਦਾ ਹੈ।
ਜੀ।
ਉਨੀ ਪੂੰਜੀ ਆਪਣੇ ਕੋਲ ਵਾਗ ਨਹੀਂ ਵੀ ਹੁੰਦੀ। ਇੱਕ ਉਮੀਦਵਾਰ ਉੱਠਣ ਨੂੰ ਉਹਨੂੰ ਜਾਣੀ ਕਿ ਏਰੀਆ ਜਿਹੜਾ ਲੋਕ ਸਭਾ ਦਾ ਬਹੁਤ ਲੰਮਾ ਏਰੀਆ ਹੁੰਦਾ ਹੈ, ਜਾਣੀ ਕਿ 9 ਹਲਕੇ ਪੈਂਦੇ ਇਹਦੇ ਵਿੱਚ।
ਹਾਂਜੀ।
ਇਹ ਵੀ ਸੰਘਰਸ਼ ਬਹੁਤ ਵੱਡਾ ਹੈ।
ਜੀ। ਦੇਖੋ ਜੀ, ਗੱਲ ਇਹ ਹੈ ਕਿ ਜਿਹੜਾ ਬੰਦਾ ਕੋਈ ਪੈਸੇ ਵਾਲਾ ਜਾਂ ਸੈਲੀਬ੍ਰਿਟੀ ਹੈ, ਜਿਹੜਾ ਬੰਦਾ 40 ਲੱਖ ਵਾਲੀ ਗੱਡੀ ਤੇ ਤੁਹਾਡੇ ਤੋਂ ਵੋਟ ਮੰਗਣ ਵਾਸਤੇ ਆਉਂਦਾ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਕੱਲ੍ਹ ਉਹ ਤੁਹਾਡਾ ਵਿਕਾਸ ਕਰੂਗਾ ਲੋਕਾਂ?
ਜੀ।
ਉਹਨੇ ਆਪਣੇ ਵਿਕਾਸ ਤੋਂ ਲੈਣਾ ਕੀ ਹੈ? ਮੈਂ ਬੱਸਾਂ ਦੇ ਵਿੱਚ ਸਫ਼ਰ ਕਰਦਾ, ਮੈਂ ਹੁਣ ਵੀ ਬੱਸ ਤੇ ਆਇਆ ਤੁਹਾਡੇ ਕੋਲ ਇੱਥੇ ਸਫ਼ਰ ਕਰ।
ਜੀ।
ਮੈਂ ਰੋਜ਼-ਰੋਜ਼ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਮੈਂ ਸਿਲੰਡਰ ਵੀ ਲੈ ਕੇ ਆਉਣਾ, ਮੈਂ ਤੇਲ ਵੀ ਖਰੀਦ ਕੇ ਲਿਆਉਣਾ, ਮੈਂ ਖੰਡ ਵੀ ਲੈ ਕੇ ਆਉਣਾ, ਮੈਂ A to Z ਘਰ ਦਾ ਸੌਦਾ ਵੀ ਲੈ ਕੇ ਆਉਣਾ। ਮੈਨੂੰ ਪਤਾ ਮਹਿੰਗਾਈ ਦਾ ਕੀ ਰੇਟ ਹੈ, ਕਿੱਥੇ ਜਾ ਕੇ ਬਣਦੀ ਹੈ।
ਹੂੰ ਹੂੰ
ਤਾਂ ਮੈਂ ਉਹ ਸਾਰੀਆਂ ਚੀਜ਼ਾਂ ਆਪਣੇ ਪਿੰਡੇ ਤੇ ਹੰਢਾਉਣਾ, ਮੈਨੂੰ ਲੋਕਾਂ ਦਾ ਦਰਦ ਪਤਾ ਹੈ ਕਿ ਜਿਹੜੇ ਆਮ ਲੋਕ ਨੇ ਜਾਂ ਆਮ ਜਨਤਾ ਨੇ ਆਪਣੀ, ਉਹ ਕੀ ਚਾਹੁੰਦੀ ਹੈ।
ਜੀ।
ਨੌਜਵਾਨ ਕੀ ਚਾਹੁੰਦੇ ਆ ਲੋਕ। ਪੰਜਾਬ ਸਰਕਾਰ ਇਹ ਚੀਜ਼ ਦੇ ਵਾਅਦੇ ਸ਼ੁਰੂ ਤੋਂ ਕਰਦੀ ਹੈ ਕਿ ਆਪਣੇ ਨਸ਼ਾ ਬੰਦ ਹੋ ਗਿਆ। ਨਸ਼ਾ ਕਿੱਥੇ ਬੰਦ ਹੋਇਆ, ਮੈਨੂੰ ਦਿਖਾਓ ਜੀ। ਔਰ ਸਰਕਾਰਾਂ ਤੋਂ ਬਿਨਾਂ ਨਸ਼ਾ ਆਪਣੇ ਆ ਕਿਵੇਂ ਜਾਂਦਾ ਹੈ?
ਜੀ।
ਨਹੀਂ, ਜਿਹੜਾ ਤੁਸੀਂ ਫਾਰਮ ਇੱਕ ਭਰਨ ਗਏ ਆ, ਤੁਸੀਂ ਕਹਿੰਦੇ ਉਮੀਦਵਾਰ ਜਦੋਂ ਉੱਠਦਾ, ਆਜ਼ਾਦ ਉੱਠੇ ਜਾਂ ਕੋਈ ਵੀ ਉੱਠਦਾ, ਉਹਦੇ ਵਿੱਚ ਕੀ ਇਹੋ ਜਿਹਾ ਲਿਖਿਆ ਜਿਹੜਾ ਆਮ ਬੰਦਾ ਨਹੀਂ ਭਰ ਸਕਦਾ ਵਿੱਚ?
ਉਹ ਪੰਜਾਬੀ ਦੇ ਵਿੱਚ ਫਾਰਮ ਹੈ ਜੀ।
ਹਾਂਜੀ।
ਭਰ ਕੋਈ ਵੀ ਸਕਦਾ ਹੈ।
ਜੀ।
ਪਰ ਕਈ ਰਾਜਨੀਤਿਕ ਨੇਤਾਵਾਂ ਦੇ ਜਿਹੜੇ ਉਹਨਾਂ ਦੇ ਬੋਲਣ ਦੇ ਢੰਗ ਤੋਂ ਇਹ ਪਤਾ ਲੱਗਦਾ ਕਿ ਅਗਰ ਤੁਸੀਂ ਸਪੋਜ਼ ਕਰੋ ਕਿ ਤੁਸੀਂ ਉਹ ਫਾਰਮ ਆਪਣਾ ਭਰ ਕੇ ਜਮ੍ਹਾਂ ਕਰਵਾ ਵੀ ਦਿੱਤਾ, ਤਾਂ ਉਹ ਤੁਹਾਡਾ ਫਾਰਮ ਉਹ ਮੰਨਣਗੇ ਨਹੀਂ।
ਜੀ,
ਉਹ ਕਹਿਣਗੇ ਜੀ ਇਹਦੇ ਵਿੱਚ ਕੋਈ ਤਰੁੱਟੀ ਪਾਈ ਗਈ ਹੈ।
ਜੀ।
ਔਰ ਅਗਰ ਉਹਦੇ ਵਿੱਚ ਕੋਈ ਤਰੁੱਟੀ ਪਾਈ ਗਈ ਤਾਂ ਆਪਾਂ ਉਹਦੇ ਉੱਤੇ ਕੋਈ ਐਲੀਗੇਸ਼ਨ ਲਾ ਹੀ ਨਹੀਂ ਸਕਦੇ। ਹਾਲਾਂਕਿ ਆਪਣੇ ਕਈ ਸਾਰੇ ਵਿਧਾਇਕ ਇਸ ਤਰ੍ਹਾਂ ਦੇ ਵੀ ਉੱਠ ਜਾਂਦੇ ਆ ਜਿਨ੍ਹਾਂ ਦੇ ਉੱਤੇ ਕਾਫੀ ਸਾਰੇ ਕੇਸ ਨੇ ਪਹਿਲਾਂ ਤੋਂ ਚੱਲਦੇ ਆ ਰਹੇ ਨੇ ਪੈਂਡਿੰਗ, ਗੰਭੀਰ ਸੰਗੀਨ ਅਪਰਾਧ ਉਹਨਾਂ ਨੇ ਕੀਤੇ, ਉਹ ਫਿਰ ਵੀ ਉੱਠ ਖੜਦੇ। ਔਰ ਅਸੀਂ ਇੱਕ ਫਰੈਸ਼ਰ ਇਨਸਾਨ ਆ, ਸਾਡੇ ਉੱਤੇ ਕੋਈ ਉਹਦਾ ਐਲੀਗੇਸ਼ਨ ਨਹੀਂਗਾ, ਕੋਈ ਸਾਡਾ ਕਿਸੇ ਨਾਲ ਲੜਾਈ ਝਗੜਾ ਨਹੀਂ, ਕੋਈ ਪੈਸੇ ਨੂੰ ਲੈ ਕੇ ਕਿਸੇ ਨਾਲ ਲੈਣ ਦੇਣ ਦਾ ਕੋਈ ਰੌਲਾ ਨਹੀਂਗਾ, ਕੋਈ ਪ੍ਰਾਪਰਟੀ ਦਾ ਰੌਲਾ ਨਹੀਂਗਾ, ਫਿਰ ਵੀ ਸਾਡੇ ਕਾਗਜ਼ਾਤ ਕੈਂਸਲ ਹੋ ਜਾਂਦੇ।
ਨਹੀਂ, ਤੁਸੀਂ ਭਰ ਕੇ ਜਿਹੜਾ ਤੁਹਾਨੂੰ ਫਾਰਮ ਦਿੱਤੇ ਹੋਣੇ ਆ ਵੀ ਤੁਸੀਂ ਭਰ ਕੇ ਲਿਆਓ, ਤੁਸੀਂ ਉਹਨਾਂ ਦੇ ਭਰਨ ਨੂੰ ਕੋਸ਼ਿਸ਼ ਕਰੀ ਵੀ ਤੁਸੀਂ ਜਦੋਂ ਉਹਦੇ ਉੱਤੇ ਲਿਖਿਆ ਹੁੰਦਾ ਹੈ, ਟਿੱਕ ਮਾਰ ਦਿੱਤਾ ਹੁੰਦਾ ਜਿਸ ਜਾਂ ਜੋ ਤੁਹਾਡੇ ਕੋਲ ਪ੍ਰਾਪਰਟੀ ਕਿੰਨੀ ਹੈ, ਤੁਹਾਡੇ ਕੋਲ ਸਿਉਣਾ ਕਿੰਨਾ ਹੈ, ਤੁਹਾਡਾ ਕੇਸ ਚੱਲ ਰਿਹਾ ਕੋਰਟ ਦੇ ਵਿੱਚ ਚੱਲ ਰਿਹਾ, ਥਾਣੇ ਦੇ ਵਿੱਚ ਤੁਹਾਡੇ ਤੇ ਕਿੰਨੇ ਪਰਚੇ ਆ, ਕਿੰਨੇ ਤੁਸੀਂ ਅਪਰਾਧ ਕੀਤੇ ਜਾਂ ਨਹੀਂ ਕੀਤੇ, ਇਹੋ ਜਿਹੀਆਂ ਆਪਸ਼ਨਾਂ ਹੁੰਦੀਆਂ ਵਿੱਚ ਉਹਦੇ ਤੇ।
ਜੀ, ਉਹਦੇ ਵਿੱਚ ਇਹ ਸਭ ਕੁਝ ਲਿਖਣਾ ਪੈਂਦਾ।
ਸਭ ਕੁਝ ਲਿਖਣਾ ਪੈਂਦਾ। ਜਦੋਂ ਤੁਹਾਨੂੰ ਪਤਾ ਵੀ ਮੇਰਾ ਫਾਰਮ ਸਹੀ ਹੈ, ਫਿਰ ਤੁਸੀਂ ਉਹਨੂੰ ਚੈਲੰਜ ਵੀ ਕਰ ਸਕਦੇ ਹੋ ਵੀ ਤੁਸੀਂ ਮੇਰੀ ਗਲਤੀ ਕਿੱਥੇ ਤੇ ਕਿੱਥੇ ਕੱਢੀ ਹੈ।
ਗੱਲ ਉਹੀ ਹੋਣਾ ਜੀ, ਤੁਸੀਂ 14 ਤਰੀਕ ਲਾਸਟ ਹੈ, ਅਗਰ ਤੁਸੀਂ 14 ਤਰੀਕ ਨੂੰ ਆਪਣਾ ਫਾਰਮ ਸਬਮਿਟ ਕੀਤਾ ਭਰ ਕੇ, 17 ਤਰੀਕ ਨੂੰ ਤੁਹਾਨੂੰ ਚੋਣ ਨਿਸ਼ਾਨ ਮਿਲ ਜਾਣੇ ਆ।
ਜੀ,
3 ਦਿਨਾਂ ਦੇ ਵਿੱਚ ਉਹਨਾਂ ਨੇ ਕਹਿਤਾ ਕਿ ਤੁਹਾਡਾ ਜੀ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਐਲੀਗੇਸ਼ਨ ਪਾਇਆ ਗਿਆ ਹੈਗਾ ਕਿ ਜਿਹੜਾ ਤੁਸੀਂ 2-3 ਦਿਨ ਤੁਹਾਨੂੰ ਠੀਕ ਕਰਾਉਣ ਤੇ ਲੱਗ ਜਾਣਗੇ, 4 ਦਿਨ ਲੱਗ ਜਾਣਗੇ, ਉਦੋਂ ਤੱਕ ਤਾਂ ਹੱਥੋਂ ਕੰਮ ਹੀ ਨਿਕਲ ਜਾਣਾ ਜੀ।
ਅੱਛਾ।
ਮਾੜੇ ਬੰਦੇ ਨੂੰ ਤਾਂ ਮੌਕਾ ਦਿੰਦੇ ਨਹੀਂ ਸਰਕਾਰਾਂ ਆਉਣ ਦਾ।
ਇਹ ਕਿੰਨੇ ਦਿਨ ਪਹਿਲਾਂ ਦੱਸਦੇ ਆ ਜਿਹੜਾ ਵੀ ਗਲਤੀ ਹੈ ਤੁਹਾਡੀ?
ਗਲਤੀ ਪਹਿਲਾਂ ਇਹ ਦੱਸਦੇ ਹੈਗੇ ਕਿ ਜਿਸ ਦਿਨ ਤੁਸੀਂ ਨੋਮੀਨੇਸ਼ਨ ਆਪਣੇ ਦੇ ਤੇ ਉਸ ਤੋਂ ਬਾਅਦ ਵੈਰੀਫਿਕੇਸ਼ਨ ਹੁੰਦੀ ਆ, ਚੋਣ ਨਿਸ਼ਾਨ ਦੇਣ ਤੋਂ ਪਹਿਲਾਂ, ਜਿਵੇਂ 17 ਤਰੀਕ ਨੂੰ ਚੋਣ ਨਿਸ਼ਾਨ ਮਿਲਦੇ ਆ, ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦੇਣਗੇ ਕਿ ਤੁਹਾਡੇ ਤਰੁੱਟੀ ਪਾਈ ਗਈ ਹੈ।
14 ਤਰੀਕ ਨੂੰ ਦੱਸ ਦੇਣਗੇ?
ਜੀ, 14 ਤਰੀਕ ਨੂੰ ਦੱਸ ਦੱਸ ਦਿੰਦੇ ਆ।
3 ਦਿਨ ਯਾਨੀ ਕਿ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ। ਠੀਕ ਹੈ।
ਜੀ।
ਉਹਦੇ ਵਿੱਚ ਪਤਾ ਲੱਗ ਜੂ ਵੀ ਮੇਰੀ ਤਰੁੱਟੀ ਕੀ ਹੈ, ਗਲਤੀ ਕੀ ਹੈ, ਕੀ ਕਮੀ ਪੇਸ਼ੀ ਰਹੇਗੀ।
ਜੀ।
ਫਿਰ ਉਹਨੂੰ ਸੋਧਣ ਦੀ ਕੋਸ਼ਿਸ਼ ਕਰੀ ਤੁਸੀਂ?
ਸੋਧਣ ਦੀ ਕੋਸ਼ਿਸ਼ ਇਹ ਹੈ ਜੀ, ਜੇ ਉਹਨਾਂ ਨੇ ਕੋਈ ਚੀਜ਼ ਹੀ ਇਹੋ ਜਿਹੀ ਕਹਿ ਦੀ ਕਿ ਜਿਹੜੀ ਤੁਹਾਨੂੰ ਲੱਗਦਾ ਕਿ ਇਸ ਮੌਕੇ ਤੇ ਅਵੇਲੇਬਲ ਨਹੀਂ ਗੀ, ਤਾਂ ਉਹ ਆਪਣੀ ਜਗ੍ਹਾ ਤੇ ਸੱਚੀ ਹੋ ਜਾਂਦੇ ਆ।
ਜੀ।
ਤੁਸੀਂ ਕੀ ਕਰੋਗੇ?
ਜੀ। ਨਹੀਂ, ਜਿਹੜੇ ਫਾਰਮ ਭਰਦੇ ਆ ਕਿ ਉਹ ਸਾਰੇ ਵਕੀਲ ਭਰਦੇ ਆ? ਇਹ ਤਾਂ ਹੈ ਨਹੀਂ ਵੀ ਆਪਾਂ ਕਹਿ ਦਈਏ ਵੀ ਸਾਰੇ ਵਕੀਲ ਭਰਨਗੇ, ਜਾਂ ਵਕੀਲ ਦੀ ਉਹਦੇ ਤੇ ਮੋਹਰ ਲੱਗੀ ਹੋਣੀ ਚਾਹੀਦੀ ਹੈ, ਜਾਂ ਉਹਨੂੰ ਵਕੀਲ ਪਾਸ ਕਰੇ, ਜਾਂ ਉਹ ਵਕੀਲ ਉਹਨੂੰ ਜਾਣੀ ਕਿ ਅਟੈਸਟਡ ਕਰੇ ਤਾਂ ਮੰਨੀਏ ਆਪਾਂ।
ਉਹ ਨੋਟਰੀ ਹੁੰਦੇ ਜੀ।
ਹੈਂ?
ਨੋਟਰੀ ਕਰਦੇ ਆ।
ਹਾਂ।
ਵਕੀਲ ਉਹਨਾਂ ਨੂੰ ਨੋਟਰੀ ਕਰਕੇ ਦਿੰਦੇ ਆ ਕਿ ਇੱਕ ਐਜ਼ ਅ ਲਾਇਰ ਤੌਰ ਤੇ ਤੁਸੀਂ ਉਹ ਫਾਰਮ ਭਰਦੇ ਹੋ ਔਰ ਜਾ ਕੇ ਤੁਸੀਂ ਸਬਮਿਟ ਕਰਵਾਉਂਦੇ ਹੋ।
ਹਾਂਜੀ। ਅੱਛਾ।
ਆਪਾਂ ਇਕੱਲੇ ਕੈਂਡੀਡੇਟ ਉੱਥੇ ਜਮ੍ਹਾਂ ਕਰਵਾ ਸਕਦੇ ਹਾਂ, ਪਰ ਬਹੁਤ ਰੇਅਰਲੀ ਚਾਂਸ ਹੁੰਦੇ ਆ ਕਿ ਕਰਵਾਏ ਜਾਣ।
ਅੱਛਾ।
ਤਾਂ ਤੁਹਾਡੇ ਨਾਲ ਇੱਕ ਲਾਇਰ ਹੁੰਦਾ ਜਿਹੜਾ ਤੁਹਾਡਾ ਫਾਰਮ ਫਿਲ ਕਰਦਾ ਹੈ, ਉਹ ਤੁਹਾਡਾ ਜਿਹੜਾ ਇੱਕ ਫਾਰਮ ਹੈ ਉਹ ਭਰ ਕੇ ਉੱਥੇ ਜਮ੍ਹਾਂ ਕਰਵਾਉਂਦਾ ਹੈ।
ਅੱਛਾ।
ਅਗਾਂਹ ਜਾ ਕੇ।
ਜੀ।
ਤਾਂ ਫਿਰ ਉਸ ਤੋਂ ਬਾਅਦ ਵੈਰੀਫਿਕੇਸ਼ਨ ਹੁੰਦੀ ਹੈ। ਕੋਈ ਫਾਰਮਾਂ ਦੇ ਵਿੱਚ ਕੋਈ ਤੁਹਾਡੇ ਦੇ ਤਰੁੱਟੀ ਜਾਂ ਗਲਤੀ ਪਾਈ ਜਾਂਦੀ ਹੈ ਤਾਂ ਫਿਰ ਉਹਦੇ ਉੱਤੇ ਉਹ ਤੁਹਾਨੂੰ ਦੱਸਦੇ ਆ, ਤੁਹਾਨੂੰ ਸੁਚੇਤ ਕਰਦੇ ਆ ਕਿ ਭਾਈ ਤੁਹਾਡੇ ਆਹ ਇਹਦੇ ਵਿੱਚ ਚੀਜ਼ ਗਲਤ ਹੈ। ਵੈਸੇ ਬਹੁਤ ਹੀ ਘੱਟ ਚਾਂਸ ਹੁੰਦੇ ਆ ਕਿ ਤੁਹਾਡੇ, ਅਗਰ ਤੁਸੀਂ ਇੰਡੀਪੈਂਡੈਂਟ ਲੜ ਰਹੇ ਹੋ, ਤੁਹਾਡਾ ਕਿਸੇ ਰਾਜਨੀਤਿਕ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈ, ਤਾਂ ਤੁਹਾਡੇ ਫਾਰਮ ਆ ਜਾਣ।
ਜੀ।
ਤੁਸੀਂ ਜਿਹੜਾ ਵਕੀਲ ਸਾਹਿਬ ਨਾਲ ਕਿਸੇ ਨਾਲ ਗੱਲ ਨਹੀਂ ਕਰੀ ਲਾਅ ਨਾਲ ਤੁਸੀਂ ਵੀ ਮੈਂ ਜਿਹੜੇ ਫਾਰਮ ਭਰਨੇ ਆ, ਮੈਨੂੰ ਭਰ ਕੇ ਦਿਓ ਤੁਸੀਂ, ਜਿਹੜਾ ਤੁਹਾਡਾ ਖਰਚਾ ਪਾਣੀ ਹੈ ਮੈਂ ਦੇਣ ਨੂੰ ਤਿਆਰ ਆ। ਵਕੀਲ ਕਾਹਦੀ ਖਾਤਰ ਬੈਠੇ ਆ? ਉਹ ਤੇ ਇੱਕ ਇਹ ਖਰਚਾ ਪਾਣੀ ਚਾਹੀਦਾ ਉਹਨਾਂ ਦਾ, ਕੰਮ ਤਾਂ ਇਸ ਕੰਮ ਖਾਤਰ ਹੀ ਬੈਠੇ ਨਾ ਉਹ ਆਪਦੀ ਖਾਤਰ।
ਜੀ।
ਤੇ ਉਹਨਾਂ ਨੇ ਇਹੋ ਜਿਹੀ ਗੱਲ ਨਹੀਂ ਕਰੀ ਤੁਸੀਂ ਵੀ ਜਿਹੜਾ ਖਰਚਾ ਪਾਣੀ ਮੈਥੋਂ ਲਓ ਤੇ ਮੇਰਾ ਫਾਰਮ ਭਰ ਕੇ ਦਿਓ?
ਮੈਂ ਕਾਫੀ ਸਾਰੇ ਵਕੀਲਾਂ ਨਾਲ ਗੱਲ ਕੀਤੀ ਕਿ ਭਾਈ ਤੁਸੀਂ ਮੇਰਾ ਇਹ ਫਾਰਮ ਭਰ ਦਿਓ, ਮੈਂ ਆਪਣਾ ਨੋਮੀਨੇਸ਼ਨ ਦਾ ਫਾਰਮ ਜਮ੍ਹਾਂ ਕਰਵਾ ਦਿਆਂ, ਤਾਂ ਤੁਹਾਡੀ ਜਿਹੜੀ ਫੀਸ ਬਣਦੀ ਹੈ ਮੈਂ ਤੁਹਾਨੂੰ ਦੇਣ ਨੂੰ ਤਿਆਰ ਹਾਂ। ਤੁਸੀਂ ਆਪਣੀ ਫੀਸ ਲਓ, ਮੈਨੂੰ ਫਾਰਮ ਭਰ ਕੇ ਦਿਓ, ਮੈਂ ਜਮ੍ਹਾਂ ਕਰਵਾ ਦਿੰਦਾ ਹਾਂ। ਕਿਸੇ ਵੀ ਲਾਇਰ ਨੇ ਇਹ ਗੱਲ ਨਹੀਂ ਕਹੀ ਜੀ ਕਿ ਮੈਂ ਲਿਆਓ ਤੁਹਾਡਾ ਭਰ ਦੇਣਾ ਗਾ। ਸਾਰੇ ਲਾਇਰ ਇਹ ਗੱਲ ਬੋਲ ਰਹੇ ਆ ਕਿ ਭਾਈ ਦੇਖੋ, ਅਸੀਂ ਨਹੀਂ ਭਰ ਸਕਦੇ, ਸਾਨੂੰ ਭਰਨਾ ਨਹੀਂ ਆਉਂਦਾ ਜੀ। ਉਹ ਇਸ ਗੱਲੋਂ ਵੀ ਡਰਦੇ ਆ ਕਿ ਸਾਨੂੰ ਕੀ ਪਤਾ ਇਹਦੇ ਵਿੱਚ ਕੋਈ ਗਲਤੀ ਹੋ ਗਈ ਤਾਂ ਕੱਲ੍ਹ ਨੂੰ ਅਗਲਾ ਬੰਦਾ ਸਾਨੂੰ ਕਹੂਗਾ ਵੀ ਤੇਰੇ ਕਰਕੇ ਆਈ ਹੈਗੀ। ਹੁਣ ਉਹ ਗਲਤੀ ਹੋ ਸਕਦਾ ਉਹਨਾਂ ਕਰਕੇ ਨਾ ਆਈ ਹੋਵੇ। ਆਪਾਂ ਨੂੰ ਕਿਹੜਾ ਉਹਨਾਂ ਨੇ ਦਿਖਾਉਣੇ ਆ ਫਾਰਮ ਜਾਂ ਆਪਾਂ ਨੂੰ ਦੱਸਣਾ ਗਾ। ਇੱਕ ਪਾਰਟਿਕੂਲਰਲੀ ਸਰਕਾਰਾਂ ਨੇ, ਸਰਕਾਰਾਂ ਦਾ ਪ੍ਰੈਸ਼ਰ ਹੈ। ਅੱਜ ਕੱਲ੍ਹ ਲੋਕਤੰਤਰ ਤਾਂ ਰਹਿ ਹੀ ਨਹੀਂ ਗਿਆ, ਇੱਕ ਤਾਂ ਰਾਜਤੰਤਰ ਰਹਿ ਗਿਆ ਜੀ। ਮਾੜੇ ਬੰਦੇ ਦੇ ਵੱਸੋਂ ਬਾਹਰ ਦੀਆਂ ਗੱਲਾਂ ਨੇ। ਆਪਣੇ ਆਪ ਆਮ ਪਬਲਿਕ ਦੇ ਲੋਕ ਹੀ ਇਹ ਗੱਲ ਨੂੰ ਸੰਬੋਧਿਤ ਕਰਦੇ ਆ ਕਿ ਜਿਹੜਾ ਬੰਦਾ ਸਾਡੇ ਕੋਲੋਂ ਚੰਗੀਆਂ 10-12 ਗੱਡੀਆਂ ਤੇ ਆਊਗਾ, ਜਿਹੜਾ ਬੰਦਾ ਇੱਕ ਨਾਮੀ ਹਸਤੀ ਹੋਊਗਾ, ਅਸੀਂ ਉਹਨੂੰ ਹੀ ਇਲੈਕਸ਼ਨ ਲੜਾਵਾਂਗੇ, ਉਹਨੂੰ ਹੀ ਵੋਟ ਪਾਵਾਂਗੇ। ਹੁਣ ਜਿਹੜਾ ਬੰਦਾ ਪਹਿਲਾਂ ਸਰਦਾ ਹੈ, ਜਿਹੜਾ ਬੰਦਾ ਸੋਨੇ ਦਾ ਚਮਚਾ ਲੈ ਕੇ ਮੂੰਹ ਜੰਮਿਆ, ਉਹਨੇ ਤੁਹਾਡੇ ਵਿਕਾਸ ਤੋਂ ਲੈਣਾ ਕੀ ਹੈਗਾ? ਉਹਨੇ ਨਾ ਹੀ ਤੁਹਾਡੇ ਨਾਲ ਆ ਕੇ ਇੱਥੇ ਕੋਈ ਸਫ਼ਰ ਕਰਨਾ ਬੱਸਾਂ ਦੇ ਵਿੱਚ, ਨਾ ਤੁਹਾਡੇ ਨਾਲ ਉਹਨੇ ਆ ਕੇ ਕੰਮ ਕਰਨਾ, ਨਾ ਤੁਹਾਡਾ ਉਹਨਾਂ ਨੇ ਘਰ ਦੇ ਵਿੱਚ ਰਹਿਣਾ ਇੱਥੇ ਪੰਜਾਬ ਦੇ ਵਿੱਚ, ਉਹਨਾਂ ਨੇ ਤੁਹਾਡੇ ਤੋਂ ਲੈਣਾ ਕੀ ਹੈ? ਆਮ ਆਦਮੀ ਪਾਰਟੀ ਦੇ 7 MP ਇਸ ਤੋਂ ਪਹਿਲਾਂ ਰਾਜ ਸਭਾ ਦੇ ਵਿੱਚ ਬੈਠੇ ਨੇ। ਸੰਤ ਸੀਚੇਵਾਲ ਹੋ ਗਿਆ, ਹਰਭਜਨ ਸਿੰਘ ਜੀ ਹੋ ਗਏ ਕ੍ਰਿਕਟ ਵਾਲੇ, ਰਾਘਵ ਚੱਢਾ ਜੀ ਹੋ ਗਏ, ਹੁਣ ਉਹ ਬੈਠੇ ਨੇ, ਉਹ ਆਪਣੇ ਆਪਣੇ ਕੰਮੀਂ ਲੱਗੇ ਹੋਏ ਨੇ। ਉਹ ਪੰਜਾਬ ਦੇ MP ਨੇ, ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਬਾਰੇ ਪਤਾ ਕੀ ਹੈ? ਉਹ ਕੀ ਤੁਹਾਡੀ ਗੱਲ ਰੱਖਣਗੇ? ਅਸੀਂ ਤੇ ਇਹ ਗੱਲ ਚਾਹੁੰਦੇ ਕਿ ਪੰਜਾਬ ਦੇ ਨੌਜਵਾਨ ਯੰਗ ਏਜ ਆ, ਉਹਨਾਂ ਨੂੰ ਤੁਸੀਂ ਅੱਗੇ ਵਧਣ ਦਿਓ ਇਹ ਚੀਜ਼ ਦੇ ਵਿੱਚ, ਤਾਂ ਉਹ ਆਪਣਾ ਜਿਹੜਾ ਉੱਥੇ ਜਾ ਕੇ ਪੰਜਾਬ ਦੇ ਮੁੱਦੇ ਰੱਖ ਸਕਣ, ਕਿਉਂਕਿ ਉਹ ਇੱਕ ਡੈਪਥਲੀ ਤੌਰ ਤੇ ਜਾਣਦੇ ਆ ਪੰਜਾਬ ਨੂੰ, ਬਾਟਮ ਲਾਈਨ ਤੋਂ ਜਾਣਦੇ ਆ ਕਿ ਪੰਜਾਬ ਦੇ ਕੀ ਮੁੱਦੇ ਨੇ, ਕੀ ਹਾਲਾਤ ਨੇ, ਕਿਸ ਤਰ੍ਹਾਂ ਦੇ ਲੋਕ ਇੱਥੇ ਸਰਵਾਈਵ ਕਰਦੇ ਆ, ਕਿਸ ਤਰ੍ਹਾਂ ਨਾਲ।
ਨਹੀਂ, ਤੁਸੀਂ ਸਰਕਾਰ ਨੂੰ ਵੀ ਕੁਝ ਦੋਸ਼ੀ ਠਹਿਰਾ ਰਹੇ ਹੋ ਵੀ ਸਰਕਾਰ ਕਰ ਰਹੀ ਹੈ। ਸਰਕਾਰ ਦਾ ਨਹੀਂ ਦੋਸ਼ ਦੇ ਸਕਦੇ ਆਪਾਂ। ਜਦੋਂ ਇੱਕ ਵਕੀਲ ਨੂੰ ਤੁਸੀਂ ਕਿਹਾ ਵੀ ਮੈਨੂੰ ਫਾਰਮ ਭਰ ਕੇ ਦਿਓ, ਉਹ ਤਾਂ ਵਕੀਲ ਨਹੀਂ ਤੁਹਾਨੂੰ ਦੇ ਰਿਹਾ। ਆਪਾਂ ਸਰਕਾਰ ਨੂੰ ਤਾਂ ਦੋਸ਼ੀ ਨਹੀਂ ਕਹਿ ਸਕਦੇ ਨਾ ਇਹਦੇ ਵਿੱਚ ਜੇ ਗੱਲ ਕਰੀਏ ਤਾਂ।
ਗੱਲ ਇਹ ਨਾ ਜੀ ਵੀ ਸਰਕਾਰ ਦੇ ਅੰਡਰ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਸਰਕਾਰ ਇਹ ਗੱਲ ਦੀ ਹਦਾਇਤ ਦੇਵੇ ਕਿ ਤੁਸੀਂ ਕੋਈ ਵੀ ਬੰਦਾ ਆਉਂਦਾ, ਤੁਸੀਂ ਫਾਰਮ ਲਓ, ਉਹਦੇ ਭਰ ਕੇ ਸਾਡੇ ਜਮ੍ਹਾਂ ਕਰਾਓ, ਹਰ ਇੱਕ ਨੂੰ ਅਧਿਕਾਰ ਹੈ। ਕਾਨੂੰਨ ਦੇ ਅਕੋਰਡਿੰਗ ਤੁਹਾਡੇ ਕੋਲ ਇੱਕ ਅਧਿਕਾਰ ਹੈ ਕਿ ਤੁਸੀਂ ਇਲੈਕਸ਼ਨ ਲੜ ਸਕਦੇ ਹੋ। ਜਿਹੜਾ 95 ਲੱਖ ਰੁਪਏ ਤੁਹਾਡਾ ਖਰਚ ਰੱਖਿਆ ਗਿਆ ਸੈਂਟਰ ਗਵਰਨਮੈਂਟ, ਤੁਸੀਂ ਖਰਚ ਕਰ ਸਕਦੇ ਹੋ, ਉਹਦੇ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਕਿੰਨੇ ਲਾਉਣੇ ਚਾਹੁੰਦੇ ਹੋ। ਉਹ ਇੱਕ ਅਲੱਗ ਮੈਟਰ ਬਣ ਜਾਂਦਾ ਹੈ ਨਾ।
ਜੀ ਜੀ।
ਸਰਕਾਰ ਤਾਂ ਹੁਣ ਆਪਾਂ ਦੇਖ ਹੀ ਰਹੇ ਹਾਂ ਕਿ ਕਿਸ ਤਰ੍ਹਾਂ ਨਾਲ ਧੱਕਾ ਕਰੀ ਜਾਂਦੀ ਹੈਗੀ, ਕੀ ਕੁਝ ਹੋਈ ਜਾਂਦਾ ਹੈਗਾ।
ਜੀ, ਸਰਕਾਰ ਤਾਂ ਹੁਣ ਕਹਿ ਰਹੀ ਹੈ ਵੀ ਜਿਹੜੇ ਇਲੈਕਸ਼ਨਾਂ ਦੇ ਵਿੱਚ ਯੰਗ ਮੁੰਡੇ ਆਉਣ, ਇਹ ਤਾਂ ਨਹੀਂ ਸੁੱਖਿਆ ਵੀ ਸਾਰੇ ਪੁਰਾਣੇ ਤੁਰੇ ਆਉਣ, ਯੰਗ ਮੁੰਡੇ ਆਉਣਗੇ, ਉਹਨੂੰ ਜਾਣਕਾਰੀ ਵੀ ਹੈ, ਉਹਨਾਂ ਨੂੰ ਨੌਲੇਜ ਵੀ ਵੱਧ ਹੈ, ਉਹਨਾਂ ਨੂੰ ਪਤਾ ਹੁੰਦਾ ਦੁਨੀਆਦਾਰੀ ਦਾ। ਜਿਹੜੇ ਹੁਣ ਇਹ ਐਂ ਥੋੜ੍ਹੇ ਜਿਹੜੇ ਪੁਰਾਣੀਆਂ ਪਾਰਟੀਆਂ ਦੇ ਵਿੱਚ ਵੇਖਿਆ ਸੀ, ਪਹਿਲਾਂ ਮਾਮਾ ਬਣ ਗਿਆ, ਫਿਰ ਉਹਦਾ ਫੁੱਫੜ ਬਣ ਗਿਆ, ਫਿਰ ਉਹਦਾ ਤਾਇਆ ਬਣ ਗਿਆ। ਹਾਂ, ਠੀਕ ਹੈ, ਹਾਂ, ਪੀੜ੍ਹੀ ਬਰ ਪੀੜ੍ਹੀ। ਇਦਾਂ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਨਵੇਂ ਮੁੰਡੇ ਆ ਉਹਨਾਂ ਨੂੰ ਵੀ ਮੌਕਾ ਦਿਓ, ਆਉਣਾ ਚਾਹੀਦਾ। ਜਿਵੇਂ
ਵੀ ਇੱਕ ਤਰ੍ਹਾਂ ਦਾ ਕਬਜ਼ਾ ਹੋ ਗਿਆ ਵੀ ਤੁਸੀਂ ਇੱਕ ਚੀਜ਼ ਜਿਹੜੀ ਤੁਸੀਂ ਫੀਲਡ 'ਚ ਪੈ ਗਏ, ਹਰ ਇੱਕ ਇਨਸਾਨ ਤੁਹਾਡਾ, ਤੁਹਾਡੇ ਘਰ ਦੇ, ਤੁਹਾਡੇ ਬੱਚੇ, ਤੁਹਾਡੇ ਰਿਸ਼ਤੇਦਾਰ ਸਾਰੇ ਇੱਕੋ ਫੀਲਡ 'ਚ ਚੱਲਣਗੇ। ਤੁਸੀਂ ਹੋਰ ਕਿਸੇ ਬੰਦੇ ਨੂੰ ਮੌਕਾ ਨਹੀਂ ਦੇ ਰਹੇ। ਮੇਰਾ ਕੋਈ ਪੋਲੀਟੀਸ਼ੀਅਨ ਕੋਈ ਬੈਕਗ੍ਰਾਉਂਡ ਨਹੀਂ ਰਿਹਾ, ਮੇਰਾ ਕਿਸੇ ਪੋਲੀਟੀਸ਼ੀਅਨ ਲੀਡਰ ਨਾਲ ਜਾਂ ਮੇਰਾ ਕੋਈ ਪਰਿਵਾਰ ਦਾ ਲੀਡਰ ਇਸ ਤੋਂ ਪਹਿਲਾਂ ਨਹੀਂ ਰਿਹਾ ਹੈਗਾ। ਮੈਂ ਇੱਕ ਆਪਣੇ ਤੌਰ ਤੇ ਉੱਤੇ ਹੀ ਇਸ ਚੀਜ਼ ਦੇ ਵਿੱਚ ਆਉਣ ਵਾਸਤੇ ਤਿਆਰ ਹੋਇਆ ਕਿ ਮੈਂ ਆ ਰਿਹਾ ਗਾ। ਹੋ ਸਕਦਾ ਮੈਨੂੰ ਇਹ ਚੀਜ਼ ਦੇ ਵਿੱਚ ਕਾਫੀ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਵੇ। ਤਾਂ ਲੋਕ ਬੋਲਦੇ ਆ ਕਿ ਅਜੇ ਭਾਈ ਤੂੰ ਸੰਘਰਸ਼ ਕਰ, ਹਜੇ ਤੈਨੂੰ ਬਹੁਤ ਟਾਈਮ ਲੱਗੂਗਾ, ਪਹਿਲਾਂ ਤੂੰ ਛੋਟਾ ਹਜੇ ਸਟਾਰਟ ਕਰ, ਹੌਲੀ ਹੌਲੀ ਮਿਲ ਲੋਕਾਂ ਨੂੰ। ਮਤਲਬ ਇਹ ਹੈ ਵੀ ਜੇ ਮੈਂ ਰਾਜਨੀਤਿਕ ਪਾਰਟੀਆਂ ਨਾਲ ਰਲ ਗਿਆ ਜਾਂ ਮੈਂ ਉਹਨਾਂ ਲੋਕਾਂ ਨਾਲ ਰਲ ਗਿਆ ਤਾਂ ਮੈਂ ਲੋਕਾਂ ਦੇ ਨਿਰਪੱਖ ਹੋ ਕੇ ਕੰਮ ਨਹੀਂ ਕਰ ਸਕਦਾ। ਤਾਂ ਮੈਨੂੰ ਰਾਜਨੀਤਿਕ ਪਾਰਟੀਆਂ ਜੋ ਮੈਨੂੰ ਕਹਿਣਗੀਆਂ, ਮੈਨੂੰ ਉਹੀ ਕੰਮ ਕਰਨੇ ਪੈਣਗੇ।
ਜਦੋਂ ਆਪਾਂ ਇਲੈਕਸ਼ਨ ਲੜਦੇ ਹਾਂ, ਆਪਾਂ ਨੂੰ ਇੱਕ ਜਾਣੀ ਕਿ ਆਪਦੀ ਪਹਿਚਾਣ ਵੀ ਬੜੀ ਬਣਾਉਣੀ ਜ਼ਰੂਰੀ ਹੈ। ਤੁਹਾਡੀ ਪਹਿਚਾਣ ਤੁਹਾਡੇ ਏਰੀਏ 'ਚ ਕਿੰਨੀ ਕੁ ਬਣੀ ਹੋਈ ਤੁਹਾਡੀ?
ਮੇਰੀ ਪਹਿਚਾਣ ਇਸ ਤਰ੍ਹਾਂ ਜੀ, ਮੇਰੇ ਪਿੰਡ ਦੇ ਵਿੱਚ ਮੇਰੇ ਲੋਕ ਮੈਨੂੰ ਜਾਣਦੇ ਆ ਕਿ ਮੈਂ ਕਿਸ ਤਰ੍ਹਾਂ ਦਾ ਇਨਸਾਨ ਹਾਂ। ਮੇਰੇ ਕਾਫੀ ਸਾਰੇ ਯਾਰ ਬੇਲੀ ਦੋਸਤ ਮਿੱਤਰ ਜਿਹੜੇ ਮੇਰੇ ਨਾਲ ਪੜ੍ਹੇ ਲਿਖੇ ਨੇ, ਉਹ ਮੈਨੂੰ ਇਹ ਗੱਲ ਨੂੰ ਚਾਹੁੰਦੇ ਨੇ ਕਿ ਭਾਈ ਤੁਸੀਂ ਇਹ ਚੀਜ਼ ਦੇ ਵਿੱਚ ਆਓ ਤਾਂ ਸਾਨੂੰ ਕੋਈ ਫਾਇਦੇ ਵਾਲੀ ਗੱਲ ਲੱਗਦੀ ਹੈ, ਕਿਉਂਕਿ ਤੁਹਾਡੇ ਮਨ 'ਚ ਅਸੀਂ ਕੋਈ ਬੇਈਮਾਨੀ ਵਾਲਾ ਚੀਜ਼ ਨਹੀਂ ਵੇਖੀ ਅੱਜ ਤੱਕ ਪੈਸੇ ਨੂੰ ਲੈ ਕੇ ਜਾਂ ਕਿਸੇ ਦਾ ਮਾੜਾ ਕਰਨ ਦੀ ਬਜਾਏ। ਉਹ ਅੱਜ ਵੀ ਮੈਨੂੰ ਇਸ ਗੱਲ ਕੇ ਫੋਨ ਲਾਉਂਦੇ ਆ ਵੀ ਅਸੀਂ ਤੇਰਾ ਸਾਥ ਦੇਵਾਂਗੇ, ਅਸੀਂ ਤੇਰੇ ਨਾਲ ਖੜੇ ਹਾਂ, ਤੇ ਤੁਸੀਂ ਇਹ ਚੀਜ਼ ਦੇ ਵਿੱਚ ਉਤਰੋ। ਅਸੀਂ ਚਾਹੁੰਦੇ ਹਾਂ। ਕਿਉਂਕਿ ਉੱਥੇ ਜਾ ਕੇ ਬੋਲਣਾ ਜਾਂ ਉੱਥੇ ਜਾ ਕੇ ਮੁੱਦੇ ਰੱਖਣੇ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਮੇਰਾ ਤਾਂ ਮੁੱਦਾ ਹੀ ਮੇਨ ਹੈ, ਟੀਚਾ ਹੀ ਇਹ ਹੈ ਕਿ ਜੇ ਮੈਂ MP ਬਣ ਜਾਣਾ, ਐਜ਼ MP ਦੇ ਰੂਪ ਵਿੱਚ ਬਣ ਜਾਣਾ, ਤਾਂ ਮੈਂ ਉੱਥੇ ਜਾ ਕੇ ਇਹੋ ਮੁੱਦਾ ਰੱਖਣਾ ਕਿ ਤੁਸੀਂ ਭਾਈ ਜਿਹੜੀ ਸਟੱਡੀ ਦੇ ਉੱਤੇ ਇੰਨੇ ਇੰਨੇ ਟੈਕਸ ਲਾ ਰਹੇ ਹੋ, ਲੋਕਾਂ ਨੂੰ ਪੜ੍ਹਨ ਵਾਸਤੇ ਨਹੀਂ ਤੁਸੀਂ ਸਹੂਲਤਾਂ ਦੇ ਰਹੇ, ਇਲਾਜ ਵਾਸਤੇ ਸਹੂਲਤਾਂ ਨਹੀਂ ਦੇ ਰਹੇ, ਉਹ ਕੋਈ ਮੁੱਦਾ ਹੀ ਨਹੀਂ ਰੱਖਦਾ।
ਜੀ। ਆਮ ਤੌਰ ਤੇ ਪਿੰਡ ਦਾ ਵੀ ਸਾਥ ਚਾਹੀਦਾ ਹੁੰਦਾ, ਪਿੰਡ ਦੇ ਵਿੱਚੋਂ ਤੁਹਾਨੂੰ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ?
ਪਿੰਡ ਦੇ ਵਿੱਚੋਂ ਮੈਨੂੰ ਬੜੇ ਜੀ ਲੋਕ ਮੇਰੇ ਸਾਥ ਦੇ ਰਹੇ ਆ। ਮੇਰੇ ਪਿੰਡ ਦੇ ਲੋਕ ਬੜੇ ਵਧੀਆ ਨੇ, ਉਹ ਮੇਰਾ ਪੂਰਾ ਸਾਥ ਦਿੰਦੇ ਆ। ਪਿੰਡ ਦੇ ਵਿੱਚੋਂ ਕਾਫੀ ਸਾਰੇ ਲੋਕ ਆ ਜਿਹੜੇ ਮੈਨੂੰ ਕਹਿੰਦੇ ਆ ਕਿ ਜਿਵੇਂ ਤੁਸੀਂ ਇੱਥੋਂ ਹੀ ਤੁਸੀਂ ਹਿਸਾਬ ਲਾ ਲਓ ਕਿ ਸਾਡੇ ਪਿੰਡ ਦੇ ਵਿੱਚ ਇੱਕ ਰਾਜਨੀਤਿਕ ਨੇਤਾ ਜੇਕਰ ਬੋਲਣ ਆਉਂਦਾ ਐਜ਼ ਅ ਫਰੀਦਕੋਟ ਦੇ MP ਇਲੈਕਸ਼ਨਾਂ ਵਾਸਤੇ, ਤਾਂ ਉਹਦੇ ਕੋਲ ਲੋਕ ਉਹਦੀ ਗੱਲ ਨਹੀਂ ਸੁਣਨ ਜਾਂਦੇ ਸਾਹਮਣੇ। ਉਹ ਕਹਿੰਦੇ ਕਿ ਸਾਡੇ ਪਿੰਡ ਦਾ ਨੌਜਵਾਨ ਉੱਠਿਆ, ਅਸੀਂ ਉਹਦਾ ਸਾਥ ਦੇ ਰਹੇ ਹਾਂ, ਅਸੀਂ ਉਹਦੇ ਨਾਲ ਖੜੇ ਹਾਂ।
ਜੀ। ਇਹ ਜੇ ਹੁਣ ਸਰਕਾਰ, ਮਾਨ ਸਾਹਿਬ ਕਹਿੰਦੇ ਸੀ ਜਿਹੜੀ ਇਹ ਸਰਕਾਰ ਹੈ, ਇਹ ਇੱਕ ਆਮ ਲੋਕਾਂ ਦੀ ਸਰਕਾਰ ਹੈ, ਜਿਹੜੇ ਪੜ੍ਹੇ ਲਿਖੇ ਲੋਕਾਂ ਦੀ ਸਰਕਾਰ ਹੈ, ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਮੌਕਾ ਨਹੀਂ ਮਿਲਦਾ ਸੀ ਗਰੀਬ ਘਰ ਦੇ ਬੱਚਿਆਂ ਨੂੰ, ਜਿਵੇਂ ਤੁਸੀਂ ਆਪੇ ਹੀ ਪਹਿਲਾਂ ਗੱਲ ਕਰਕੇ ਹਟੇ ਆ ਵੀ ਤੁਸੀਂ ਵੀ ਇੱਕ ਜਾਣੀ ਕਿ ਇਲੈਕਸ਼ਨ ਲੜਨਾ ਚਾਹੁੰਦੇ ਹੋ ਪਰ ਤੁਹਾਨੂੰ ਮੌਕਾ ਨਹੀਂ ਮਿਲ ਰਿਹਾ, ਹਨਾ। ਉਹ ਕਹਿੰਦੇ ਵੀ ਹਰੇਕ ਨੂੰ ਮੌਕਾ ਦਿਓ, ਸਾਡੀ ਸਰਕਾਰ ਆਊਗੀ, ਜਾਣੀ ਕਿ ਹਰੇਕ ਨੂੰ ਮੌਕਾ ਮਿਲੂਗਾ। ਜਿਹੜੀ ਇਹ ਸਰਕਾਰ ਦੇ ਵਿੱਚ ਆ ਜਾਣੀ ਕਿ ਮੋਬਾਈਲਾਂ ਠੀਕ ਕਰਨ ਵਾਲੇ ਜਾਂ ਜਿਹੜੇ ਯੰਗ ਮੁੰਡੇ ਹੋਰ ਪੜ੍ਹੇ ਲਿਖੇ ਸੀ, ਹਰੇਕ ਨੂੰ ਮੌਕਾ ਮਿਲਿਆ, ਤੁਹਾਨੂੰ ਕਿਉਂ ਨਹੀਂ ਇਹੋ ਜਿਹਾ ਮੌਕਾ ਮਿਲ ਰਿਹਾ?
ਦੇਖੋ ਜੀ, ਆਟੇ 'ਚ ਨੂਨ ਦੀ ਮਾਤਰਾ ਹੋ ਗਈ ਹੈ। ਜੇ ਤੁਸੀਂ ਹੁਣ 92 ਵਿਧਾਇਕਾਂ ਦੇ ਵਿੱਚੋਂ ਕੋਈ ਦੋ ਮੋਬਾਈਲਾਂ ਲੋਡ ਕਰਨ ਵਾਲੇ ਆ ਗਏ ਤਾਂ ਤੁਸੀਂ 90 ਨੂੰ ਇਹ ਨਹੀਂ ਕਹਿ ਸਕਦੇ ਕਿ ਉਹ ਇੱਕ ਆਜ਼ਾਦ ਉਮੀਦਵਾਰ ਆ, ਆਮ ਬੰਦੇ ਘਰ ਦੇ ਆ। ਹੁਣ ਤੁਸੀਂ ਦੇਖੋ, ਜੇਕਰ ਆਮ ਲੋਕ ਹੀ ਲੜਾਉਣੇ ਹੁੰਦੇ ਤਾਂ MP ਦੇ ਵਿੱਚ ਇਹਨਾਂ ਨੇ ਆਪਣੇ ਆਮ ਬੰਦੇ ਕਿਉਂ ਨਹੀਂ ਲੜਾਏ? ਪੰਜ ਜਿਹੜੇ MLA ਨੇ, ਉਹੀ ਇਹਨਾਂ ਨੇ ਆਪਣੇ MP ਦੇ ਵਿੱਚ ਉਤਾਰਤੇ ਮੈਦਾਨ ਦੇ ਵਿੱਚ। ਹੁਣ ਦੇਖੋ ਤੁਸੀਂ, ਜਿੱਥੋਂ ਉਹ ਲੜ ਰਹੇ ਹੈਗੇ ਇਲੈਕਸ਼ਨ, ਜਿੱਥੋਂ MLA ਨੇ, ਉੱਥੋਂ ਸੀਟ ਵਿਹਲੀ ਹੋ ਗਈ ਉਹਨਾਂ ਦੀ। ਜੇ ਉਹ MP ਬਣ ਜਾਂਦੇ ਆ, ਜਦੋਂ ਉਹ MP ਬਣ ਜਾਣਗੇ ਤਾਂ ਉੱਥੋਂ ਸੀਟ ਵਿਹਲੀ ਹੋ ਗਈ। MLA ਦਾ ਇਲੈਕਸ਼ਨ ਕਰਾਉਣ ਵਾਸਤੇ ਵੀ ਖਰਚ ਆਉਂਦਾ ਹੈ, 2.5-3 ਕਰੋੜ ਰੁਪਈਆ ਖਰਚ ਆ ਜਾਂਦਾ ਮੈਕਸੀਮਮ। ਹੁਣ ਉੱਥੇ ਦੁਬਾਰਾ ਇਲੈਕਸ਼ਨ ਹੋਣਗੇ, ਪੰਜਾਂ ਜਗ੍ਹਾ ਦੇ ਉੱਤੇ, ਉੱਥੇ ਜਿਹੜੇ ਦੁਬਾਰਾ ਇਲੈਕਸ਼ਨ ਹੋਣਗੇ, ਉਹਨਾਂ ਦਾ ਜਿਹੜਾ ਖਰਚ ਪਊਗਾ, ਉਹ ਵੀ ਤਾਂ ਪੰਜਾਬ ਸਰਕਾਰ ਤੇ ਹੀ ਪਊਗਾ।
ਪੰਜਾਬ ਸਰਕਾਰ ਤੇ।
ਤੇ ਪੰਜਾਬ ਸਰਕਾਰ ਆਪਣੇ ਤੋਂ ਹੀ ਲਊਗੀ, ਕਿਉਂਕਿ ਕਰਜ਼ਾ ਪੰਜਾਬ ਸਰਕਾਰ ਪੰਜਾਬ ਦਾ ਨਾਂ ਲੈ ਕੇ ਲੈਂਦੀ ਹੈ ਨਾ ਸੈਂਟਰ ਗਵਰਨਮੈਂਟ ਤੋਂ, ਤਾਂ ਉਹ ਟੈਕਸ ਜਿਹੜੇ ਪੈਣਗੇ, ਜਿਹੜੀ ਮਹਿੰਗਾਈ ਵਧੂਗੀ, ਉਹ ਸਾਰਾ ਭਾਰ ਆਪਣੇ ਤੇ ਹੀ ਪੈਣਾ। ਲੋਕ ਇਸ ਗੱਲ ਨੂੰ ਸਮਝ ਹੀ ਨਹੀਂ ਰਹੇ ਕਿ ਆਮ ਬੰਦਿਆਂ ਨੂੰ ਤੁਸੀਂ ਮੌਕਾ ਦਿਓ, ਤੁਸੀਂ ਨੌਜਵਾਨਾਂ ਨੂੰ ਉਠਾਓ ਜਿਹੜੇ ਤੁਹਾਡੇ ਵਲੰਟੀਅਰ ਨੇ, ਪਰ ਵਲੰਟੀਅਰ ਨੂੰ ਤਾਂ ਮੌਕਾ ਹੀ ਨਹੀਂ ਦੇ ਰਹੇ। ਉਹ ਤਾਂ ਪਹਿਲਾਂ ਦੇ ਵਿਧਾਇਕਾਂ ਨੂੰ ਹੀ, ਆਪਣੇ ਜਿਹੜੇ ਵਿਧਾਇਕ ਆ ਉਹਨਾਂ ਨੂੰ ਹੀ MP ਬਣਾਉਂਦੇ ਨੇ ਲੱਗੇ ਹੋਏ ਆ।
ਜੀ, ਤੁਸੀਂ ਅਖੀਰ ਦੇ ਵਿੱਚ ਸਰਕਾਰ ਤੋਂ ਕੀ ਮੰਗ ਕਰਦੇ ਹੋ, ਕਿਹੋ ਜਿਹੀ ਮੰਗ ਕਰਦੇ ਹੋ?
ਮੈਂ ਸਰਕਾਰ ਤੋਂ ਇਹੀਓ ਮੰਗ ਕਰਦਾ ਜੀ ਕਿ ਮੈਨੂੰ ਇਲੈਕਸ਼ਨ ਲੜਨ ਦਾ ਜੋ ਕਾਨੂੰਨੀ ਤੌਰ ਤੇ ਇੱਕ ਅਧਿਕਾਰ ਹੈ, ਹਰ ਇੱਕ ਇਨਸਾਨ ਨੂੰ ਲੋਕਤੰਤਰ ਦੇ ਵਿੱਚ ਅਧਿਕਾਰ ਹੈ ਤਾਂ ਮੇਰੇ ਫਾਰਮ ਭਰੇ ਜਾਣ ਤੇ ਮੈਨੂੰ ਇੱਕ ਇਲੈਕਸ਼ਨ ਲੜਨ ਦੇ ਵਿੱਚ ਮੇਰੀ ਮਦਦ ਕੀਤੀ ਜਾਵੇ।
ਜੀ, ਜੀ, ਤੁਸੀਂ ਇਹਦੇ ਸੰਬੰਧ 'ਚ ਆਪਣੇ ਫਰੀਦਕੋਟ ਦੇ ਡਿਪਟੀ ਸਾਹਿਬ ਨੂੰ ਨਹੀਂ ਮਿਲੇ?
ਮੇਰੀ ਡਿਪਟੀ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਕਿ ਅਸੀਂ ਕੋਈ ਗੱਲ ਨਹੀਂ, ਇਸ ਤੇ ਗੱਲ ਕਰਾਂਗੇ ਤੁਹਾਡੇ ਨਾਲ। ਪਰ ਗੱਲ ਇਹ ਹੈ ਕਿ ਜਿਵੇਂ ਜਿਵੇਂ ਟਾਈਮ ਬੀਤਦਾ ਜਾ ਰਿਹਾ ਹੈਗਾ, 14 ਤਰੀਕ ਲਾਸਟ ਹੈ ਜੇ ਚਲੋ ਆਪਾਂ ਲਾਸਟ ਦਿਨਾਂ ਦੇ ਵਿੱਚ ਵੀ ਜਾ ਕੇ ਗੱਲ ਕਰੀਏ ਤਾਂ ਟਾਈਮ ਡਿਪਟੀ ਸਾਹਿਬ ਕੋਲ ਇੰਨਾ ਨਹੀਂ ਹੁੰਦਾ ਕਿ ਉਹ ਆਪਣੇ ਨਾਲ ਇੱਕ ਖਾਸ ਤੌਰ ਤੇ ਮੁਲਾਕਾਤ ਕਰ ਸਕਣ ਜਾਂ ਗੱਲ ਕਰ ਸਕਣ ਇਸ ਮੁੱਦੇ ਤੇ।
ਜੀ। ਜੀ।
ਉਸ ਤੋਂ ਪਹਿਲਾਂ ਕਾਗਜ਼ ਪੱਤਰ ਜਾਂ ਕਾਗਜ਼ੀ ਕਾਰਵਾਈ, ਤੁਹਾਡੀ ਵੈਰੀਫਿਕੇਸ਼ਨ ਆਰਓ ਕੋਲੋਂ, ਏਆਰਓ ਕੋਲੋਂ, ਸਭ ਕੁਝ ਚਾਹੀਦਾ ਹੁੰਦਾ ਹੈ।
ਜੀ, ਇੱਕ ਵਾਰ ਤੁਸੀਂ ਕਾਗਜ਼ ਭਰ ਕੇ ਵੇਂਹਦੇ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਂਦਾ ਸੀ ਵੀ ਤਰੁੱਟੀਆਂ ਕੀ ਆ ਰਹੀਆਂ, ਕੀ ਗਲਤੀਆਂ ਆ ਰਹੀਆਂ, ਸ਼ਾਇਦ ਅਗਲੀ ਵਾਰ ਨੂੰ ਉਹਦੀ ਸੋਧ ਹੋ ਜਾਂਦੀ।
ਜੀ, ਮੈਂ ਇਸ ਵਾਰ ਕੋਸ਼ਿਸ਼ ਕਰੂੰਗਾ ਕਿ ਮੈਂ ਜੇਕਰ ਕੋਈ ਮੇਰਾ ਫਾਰਮ ਐਜ਼ ਅ ਕੋਈ ਲਾਇਰ ਭਰਦਾ ਹੈ ਤਾਂ ਬਹੁਤ ਵਧੀਆ ਗੱਲ ਹੈ। ਔਰ ਵੈਸੇ ਮੈਨੂੰ ਪਤਾ ਲੱਗਿਆ ਕਿ ਮੇਰਾ ਕੋਈ ਵਕੀਲ ਫਾਰਮ ਨਹੀਂ ਭਰੂਗਾ ਇਸ ਗੱਲ ਦੇ ਵਿੱਚ ਸੱਚਾਈ ਹੈ, ਤਾਂ ਮੈਨੂੰ ਖੁਦ ਨੂੰ ਹੀ ਆਪਣਾ ਪਰਚਾ ਭਰ ਕੇ ਖੁਦ ਹੀ ਮੈਂ ਆਪਣੇ ਹੱਥੀਂ ਸਬਮਿਟ ਕਰੂੰਗਾ।
ਜੀ, ਜੀ, ਨਹੀਂ ਨਹੀਂ, ਇਹ ਸਾਰੇ ਲਾਇਰ ਤਾਂ ਨਹੀਂ ਇਹੋ ਜਿਹੇ ਹੋਣਗੇ ਵੀ ਜਿਹੜਾ ਮੰਨ ਲਓ ਮੈਂ ਗੱਲ ਕਰਾਂ ਫਰੀਦਕੋਟ ਦੇ ਵਿੱਚ ਕਿੰਨੇ ਬੈਠੇ ਆ, ਗਿਣਤੀ ਕਰਾਂ ਤੇ ਜਾਣੀ ਕਿ 100 ਤੋਂ ਹਜ਼ਾਰਾਂ ਦੇ ਉੱਪਰ ਗਿਣਤੀ ਹੋ ਜਾਂਦੀ ਹੈ ਉਹਨਾਂ ਦੀ, ਜਾਣੀ ਕਿ ਇੱਕ ਇਹ ਤਾਂ ਨਹੀਂ ਵੀ ਸਾਰੇ ਨਹੀਂ ਕਹਤਾ ਮੈਂ ਤੁਹਾਡੇ ਨਹੀਂ ਭਰਦਾ।
ਮੈਂ ਕਾਫੀ ਬੰਦਿਆਂ ਕੋਲ ਗਿਆ ਜੀ, ਕਾਫੀ ਸਾਰੇ ਲਾਇਰਸ ਕੋਲ ਗਿਆ ਕਿ ਭਾਈ ਮੇਰੇ ਕੋਲ ਫਾਰਮ ਹੈਗੇ ਆ, ਮੇਰੇ ਕੋਲ ਕਾਗਜ਼ ਪੱਤਰ ਪੂਰੇ ਆ, ਮੇਰੇ ਤੇ ਕੋਈ ਸੰਗੀਨ ਅਪਰਾਧ ਨਹੀਂ, ਮੈਂ ਭਰਨੇ ਚਾਹੁੰਦਾ, ਮੈਂ ਨੋਮੀਨੇਸ਼ਨ ਦੇਣਾ ਚਾਹੁੰਦਾ। ਤਾਂ ਉਹ ਕਹਿੰਦੇ ਜੀ ਅਸੀਂ ਭਰਦੇ ਹੀ ਨਹੀਂ, ਸਾਨੂੰ ਨਹੀਂ ਅਸੀਂ ਭਰ ਸਕਦੇ ਇਹ ਚੀਜ਼। ਹਾਲਾਂਕਿ ਪੰਜਾਬੀ ਦੇ ਵਿੱਚ ਕੋਈ ਉਹ 15-16 ਪੇਜਾਂ ਦਾ ਇੱਕ ਫਾਰਮ ਹੈਗਾ ਔਰ ਨਾਲ ਤੁਹਾਡੀਆਂ ਫੋਟੋ ਸਟੇਟ ਲੱਗਣੀਆਂ, A to Z ਚੀਜ਼ ਤੁਹਾਡੇ ਕੋਲ ਉਪਲਬਧ ਹੈ, ਬੰਦੇ ਤੁਹਾਡੇ ਨਾਲ ਆਏ ਆ ਸ਼ਨਾਖਤ ਵਾਸਤੇ, ਤਾਂ ਉਹਦੇ ਵਿੱਚ ਕਮੀ ਮੇਰੇ ਕੰਨੀਓਂ ਤਾਂ ਕੋਈ ਨਹੀਂ। ਨਹੀਂ,
ਤੁਸੀਂ ਇੱਕ ਗ੍ਰੈਜੂਏਸ਼ਨ ਹੋ, ਇੰਨੀ ਨੇ ਪੜ੍ਹਾਈ ਕਰੀ ਹੈ, ਤੁਹਾਨੂੰ ਸਾਰੀ ਨੌਲੇਜ ਹੈ, ਜੇ ਉਹ ਪੰਜਾਬੀ ਦੇ ਵਿੱਚ ਹੈ ਫਿਰ ਤਾਂ ਕੋਈ ਬਾਹਲਾ ਔਖਾ ਨਹੀਂ, ਮੈਂ ਤਾਂ ਸਮਝਦਾ
ਅਸੀਂ ਭਰ ਕੇ ਦੇ ਸਕਦੇ ਹਾਂ, ਸਾਨੂੰ ਕੋਈ ਇਸ਼ੂ ਨਹੀਂ ਉਹ ਭਰਨ ਦੇ ਵਿੱਚ, ਪਰ ਫਿਰ ਤਾਂ ਉਹਨਾਂ ਨੂੰ ਉਦੋਂ ਵੀ ਜ਼ਿਆਦਾ ਮੌਕਾ ਮਿਲ ਜਾਏਗਾ ਇਸ ਚੀਜ਼ ਨੂੰ ਲੈ ਕੇ ਕਿ ਤੁਸੀਂ ਜੀ ਖੁਦ ਭਰਿਆ ਸੀਗਾ, ਇੱਕ ਤੁਸੀਂ ਜਿਹੜਾ ਬੰਦਾ ਪਹਿਲਾਂ ਤੋਂ ਭਰਦਾ ਆ ਰਿਹਾ ਹੈਗਾ ਉਹਨੂੰ ਨੌਲੇਜ ਹੈ ਜੀ, ਉਹ ਤੋਂ ਨਹੀਂ ਭਰਵਾਇਆ ਤੁਸੀਂ।
ਜੇ ਪਹਿਲਾਂ ਨਾ ਭਰ ਕੇ ਦੇਊਗਾ ਤੇ ਫਿਰ ਅਸੀਂ ਕਿੱਦਾਂ ਕਰਾਂਗੇ? ਅਸੀਂ ਆਪ ਹੀ ਭਰਨਾ ਨਾ।
ਤਾਂ ਸਾਨੂੰ ਆਪ ਨੂੰ ਹੀ ਭਰਨਾ ਪਊਗਾ। ਇਹ ਗੱਲ ਤਾਂ ਤੁਹਾਡੀ ਸੱਚਾਈ ਹੈ, ਆਪ ਨੂੰ ਹੀ ਭਰਨਾ ਪਊਗਾ, ਪਰ ਆਪਾਂ ਆਪ ਭਰਾਂਗੇ ਤਾਂ ਉਹਦੇ ਵਿੱਚ ਉਹਨਾਂ ਨੂੰ ਉਦੋਂ ਵੀ ਆਸਾਨੀ ਹੈ ਕਿ ਕੋਈ ਤਰੁੱਟੀ ਪਾ ਦੇਵਾਂਗੇ ਅਸੀਂ।
ਜੀ ਜੀ, ਜਿਹੜੇ ਇਦੋਂ ਵੀ ਜਿਹੜੇ ਕਿਹੜੇ ਪਹਿਲਾਂ ਦੇ ਸਮੇਂ 'ਚ ਭਰਦੇ ਹੁੰਦੇ ਸੀ, ਉਹਨਾਂ ਨੂੰ ਇੰਨੀ ਜਾਣਕਾਰੀ ਵੀ ਨਹੀਂ ਹੁੰਦੀ ਸੀ। ਤੁਸੀਂ ਤਾਂ ਇੱਕ ਬਹੁਤ ਪੜ੍ਹੇ ਲਿਖੇ ਹੋ, ਕਈ ਉਮੀਦਵਾਰ ਇਹੋ ਜਿਹੇ ਵੇਖੇ ਜਿਹੜੇ ਬਹੁਤ ਜ਼ਿਆਦਾ ਘੱਟ ਪੜ੍ਹੇ ਹੋਏ ਆ
ਜੀ,
ਉਹਨਾਂ ਨੂੰ ਪਤਾ ਹੀ ਨਹੀਂ ਫਾਰਮ ਬਾਰੇ ਕਿਵੇਂ ਭਰਨਾ।
ਉਹਨਾਂ ਨੇ ਕਦੇ ਫਾਰਮ ਭਰੇ ਨਹੀਂ, ਉਹਨਾਂ ਉੱਤੇ ਜੀ ਉਹਨਾਂ ਦੇ ਲਾਇਰ ਰੱਖੇ ਹੋਏ ਆ, ਵੱਡੇ ਵੱਡੇ ਲਾਇਰ ਰੱਖੇ ਹੋਏ ਆ, ਉਹ ਖੁਦ ਹੀ ਉਹਨਾਂ ਦਾ ਸਾਰਾ ਜਿਹੜਾ ਕਾਗਜ਼ੀ ਕਾਰਵਾਈ ਦਾ ਕੰਮ ਆ ਉਹ ਖੁਦ ਕਰਵਾ ਕੇ ਦਿੰਦੇ ਨੇ।
ਹਾਂ,
ਉਹ ਸਦੀਕ ਸਾਹਿਬ ਕਿਹੜੇ ਪੜ੍ਹੇ ਸਨ ਉਹਨਾਂ ਦੇ ਵੀ ਕਾਰਨ ਤਾਂ ਇਹਨਾਂ ਦੇ ਇੱਕ ਲਾਇਰ ਸਨ ਉਹਨਾਂ ਦੇ, ਉਹਨਾਂ ਨੇ ਹੀ ਸਾਰੀ ਕਾਗਜ਼ੀ ਕਾਰਵਾਈ ਉਹਨਾਂ ਦੀ ਪੂਰੀ ਕਰਵਾ ਕੇ ਉੱਥੇ ਉਹਨਾਂ ਦੇ ਨੋਮੀਨੇਸ਼ਨ ਫਾਰਮ ਆ ਜਿਹੜੇ ਸਬਮਿਟ ਕਰਵਾਏ।
ਜੀ, ਜੀ, ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹੋ ਕਹਿਣਾ ਚਾਹਣਾ ਗਾ ਜੀ ਕਿ ਜੋ ਨੌਜਵਾਨ ਨੇ ਮੇਰੇ ਹਲਕੇ ਦੇ, ਹਲਕਾ ਫਰੀਦਕੋਟ ਦੇ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ ਜਾਂ ਜੋ ਵੀ ਇਸ ਆਪਣੀ ਵਿਚਾਰ ਨੂੰ ਸੁਣ ਰਹੇ ਨੇ, ਉਹ ਇਸ ਗੱਲ ਨੂੰ ਇੱਕ ਵਾਰ ਡੀਪਲੀ ਜਾ ਕੇ ਸੋਚਣ ਕਿ ਮੇਰੇ ਮਨ ਦੇ ਵਿੱਚ ਕੋਈ ਕਿਸੇ ਨੂੰ ਲੈ ਕੇ ਬੇਈਮਾਨੀ ਜਾਂ ਕਿਸੇ ਦੇ ਪ੍ਰਤੀ ਜਾਂ ਸਰਕਾਰ ਦੇ ਜਾਂ ਕਿਸੇ ਦੇ ਪ੍ਰਤੀ ਕੋਈ ਈਰਖਾ, ਵੈਰ ਵਿਰੋਧ ਨਹੀਂ ਹੈ। ਮੈਂ ਇਹੋ ਚਾਹੁੰਦਾ ਗਾ ਕਿ ਆਮ ਲੋਕਾਂ ਨੂੰ, ਆਮ ਘਰਾਂ ਦੇ ਬੱਚਿਆਂ ਨੂੰ ਮੌਕਾ ਦਿੱਤਾ ਜਾਵੇ ਤਾਂ ਜੋ ਉਹ ਉਹ ਚੀਜ਼ਾਂ ਨੂੰ ਸਮਝ ਸਕਣ ਤੇ ਆਉਣ ਵਾਲੇ ਨੌਜਵਾਨਾਂ ਨੂੰ, ਜੇ ਇਕੱਲੇ ਮੇਰੇ ਇੱਕ ਬੰਦੇ ਦੀ ਨੌਕਰੀ ਛੱਡਣ ਨਾਲ ਜਾਂ ਇੱਕ ਬੰਦੇ ਨੂੰ ਮੈਨੂੰ ਨੌਕਰੀ ਨਾ ਮਿਲੂ ਤੇ ਹਜ਼ਾਰਾਂ ਲੋਕਾਂ ਨੂੰ ਨੌਕਰੀਆਂ ਮਿਲ ਜਾਣਗੀਆਂ ਮੇਰੇ ਕਰਕੇ, ਤਾਂ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਹੋ ਨਹੀਂ ਸਕਦੀ।
ਕਿ ਇਹਨਾਂ ਨੇ ਜੋ ਆਪਣੇ ਦਿਲ ਦੀ ਗੱਲ ਸੀ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਮੈਂ ਇੱਕ ਇਲੈਕਸ਼ਨ ਲੜ ਰਿਹਾ, ਪਰ ਮੈਂ ਫਾਰਮ ਭਰਨਾ ਚਾਹੁੰਦਾ, ਪਰ ਮੇਰੇ ਕੋਲ ਫਾਰਮ ਭਰ ਕੇ ਦੇਣ ਨੂੰ ਤਿਆਰ ਨਹੀਂ। ਤੁਸੀਂ ਕਮੈਂਟ ਕਰਕੇ ਦੱਸਿਓ ਇਹਨਾਂ ਦੇ ਸੁਝਾਅ ਕਿਹੋ ਜਿਹੇ ਲੱਗੇ। ਫਿਰ ਨਵੀਂ ਇੱਕ ਵੀਡੀਓ ਦੇ ਨਾਲ, ਨਵੇਂ ਹੀ ਵਿਚਾਰਾਂ ਦੇ ਨਾਲ ਫਿਰ ਮਿਲਦੇ ਹਾਂ ਦੂਜੀ ਵਾਰ। ਧੰਨਵਾਦ।